ਪੰਜਾਬ ਦੀ ਖੇਤੀਬਾੜੀ ਵਿੱਚ ਸਬਜ਼ੀਆਂ ਦੀ ਕਾਸ਼ਤ ਦਾ ਬਹੁਤ ਮਹੱਤਵ ਹੈ। ਸਬਜ਼ੀਆਂ ਦੀ ਕਾਸ਼ਤ ਕਰ ਰਹੇ ਕਿਸਾਨ ਵਧੀਆ ਆਮਦਨ ਲੈ ਰਹੇ ਹਨ ਅਤੇ ਉਹਨਾਂ ਦੀ ਜ਼ਮੀਨ ਵੀ ਸਿਹਤਮੰਦ ਰਹਿੰਦੀ ਹੈ। ਸਬਜ਼ੀਆਂ ਦੀ ਪੈਦਾਵਾਰ ਕਰਕੇ ਉਹਨਾਂ ਦਾ ਸੁਚੱਜਾ ਮੰਡੀਕਰਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਆਮ ਤੌਰ 'ਤੇ ਸਬਜ਼ੀਆਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਮੰਡੀਕਰਨ ਦੀ ਸਮੱਸਿਆ ਬਹੁਤ ਘੱਟ ਹੁੰਦੀ ਹੈ।
ਜਿਵੇਂ ਕਿ ਆਪਾਂ ਰਵਾਇਤੀ ਖੇਤੀ ਦੀ ਗੱਲ ਕਰਦੇ ਹਾਂ, ਕਣਕ ਝੋਨਾ, ਸਾਡੇ ਪੂਰਵਜ ਜੋ ਹੈ ਜਾਂ ਸਾਡੇ ਪਹਿਲਾਂ ਜੋ ਵੀ ਕਿਸਾਨ ਵੀਰ ਆ ਉਹ ਕਣਕ ਝੋਨੇ ਦੀ ਕਾਸ਼ਤ ਕਰਦੇ ਸੀ ਅਤੇ ਕਣਕ ਝੋਨੇ ਅੱਜ ਵੀ ਕਾਸ਼ਤ ਕਰ ਰਹੇ ਆ। ਜੋ ਅੱਜ ਤੋਂ ਪਹਿਲਾਂ ਖੇਤੀ ਸੀਗੀ ਉਸ ਦੇ ਨਾਲ ਸਾਡੇ ਜੋ ਆ ਘਰ ਦੇ ਖਰਚੇ ਪੂਰੇ ਹੋ ਜਾਂਦੇ ਸੀ, ਪਰ ਜੋ ਅੱਜ ਦਾ ਸਾਡਾ ਜੋ ਹੈ ਹੁਣ ਕਣਕ ਝੋਨੇ ਨਾਲ ਸਾਡੀ ਪਾਰ ਨਹੀਂ ਪੈਣੀ ਹੈ। ਅਤੇ ਕਣਕ ਝੋਨੇ ਦੇ ਨਾਲ ਥੋੜ੍ਹਾ ਜਿਹਾ ਕੀ ਆ ਕਿ ਸਾਡਾ ਜੋ ਹੈ ਪਾਣੀ ਦੀ ਵੀ ਇੱਕ ਸਮੱਸਿਆ ਆ ਰਹੀ ਹੈ। ਜੋ ਸਾਡਾ ਪਾਣੀ ਆ ਜਿਹੜਾ ਉਹ ਜ਼ਮੀਨੀ ਦਾ ਜਿਹੜਾ ਉਹਦਾ ਪੱਧਰ ਉਹ ਨੀਚੇ ਜਾ ਰਿਹਾ ਅਤੇ ਸਾਡੇ ਖਰਚੇ ਵੀ ਬਹੁਤ ਜ਼ਿਆਦਾ ਵੱਧ ਗਏ ਹੈਗੇ ਆ। ਅਤੇ ਉਹਦੇ ਲਈ ਹੁਣ ਸਾਨੂੰ ਜੋ ਤਿੰਨ ਚਾਰ ਫਸਲਾਂ ਜਿਹੜੀਆਂ ਸਾਲ ਦੇ ਵਿੱਚ ਲੈਣੀਆਂ ਜ਼ਰੂਰੀ ਹੋ ਗਈਆਂ ਹੈਗੀਆਂ। ਆਪਾਂ ਨੂੰ ਖੇਤੀਬਾੜੀ ਵਿਭਿੰਨਤਾ, ਫਸਲੀ ਵਿਭਿੰਨਤਾ ਵੱਲ ਵੀ ਆਉਣਾ ਜੋ ਜ਼ਰੂਰੀ ਹੈ। ਅਤੇ ਉਹਦੇ ਵਿੱਚ ਜੋ ਹੈ ਬਾਗਬਾਨੀ ਦੀ ਕਾਸ਼ਤ, ਸਭ ਬਾਗਬਾਨੀ ਦੀ ਖੇਤੀ ਜਾਂ ਆਪਾਂ ਬਾਗਬਾਨੀ 'ਚ ਗੱਲ ਕਰੀਏ ਸਬਜ਼ੀਆਂ ਦੀ ਕਾਸ਼ਤ ਹੈ ਢੁਕਵੀਂ ਹੈਗੀ ਹੈ। ਤਾਂ ਸਬਜ਼ੀਆਂ ਦੀ ਇੱਕ ਤਾਂ ਸਬਜ਼ੀਆਂ ਤੋਂ ਫਾਇਦਾ ਕੀ ਆ, ਸਬਜ਼ੀਆਂ ਜੋ ਹੈ ਹਰ ਇੱਕ ਸੀਜ਼ਨ ਦੇ ਵਿੱਚ ਅਲੱਗ-ਅਲੱਗ ਸਬਜ਼ੀਆਂ ਲੱਗ ਜਾਂਦੀਆਂ। ਅਤੇ ਸਬਜ਼ੀਆਂ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ ਤਾਂ ਵੱਖ-ਵੱਖ ਸੀਜ਼ਨ ਦੇ ਵਿੱਚ ਵੱਖ-ਵੱਖ ਮਹੀਨਿਆਂ ਦੇ ਵਿੱਚ ਵੱਖ-ਵੱਖ ਕਿਸਮਾਂ ਜੋ ਮਿਲ ਜਾਂਦੀਆਂ ਸਾਨੂੰ। ਅਤੇ ਜੇ ਆਪਾਂ ਝੋਨੇ ਕਣਕ ਦੀ ਗੱਲ ਕਰੀਏ ਤਾਂ ਸਾਨੂੰ ਛੇ ਮਹੀਨੇ ਤੱਕ ਜੋ ਇੰਤਜ਼ਾਰ ਕਰਨਾ ਪੈਂਦਾ, ਪੱਕਣ ਤੱਕ ਇੰਤਜ਼ਾਰ ਇੰਤਜ਼ਾਰ ਕਰਨਾ ਪੈਂਦਾ। ਬਟ ਸਬਜ਼ੀਆਂ ਦੇ ਵਿੱਚ ਸਾਨੂੰ ਕੀ ਆ ਅਗੇਤੀ ਪਛੇਤੀ ਸਬਜ਼ੀਆਂ ਲਗਾ ਕੇ ਅਸੀਂ ਚੰਗਾ ਮੁਨਾਫਾ ਲੈ ਸਕਦੇ ਹਾਂ। ਅਤੇ ਦੂਜੇ ਨੰਬਰ 'ਤੇ ਸਬਜ਼ੀ ਜਿਵੇਂ ਆਪਾਂ ਪੱਤੇਦਾਰ ਸਬਜ਼ੀਆਂ ਦੀ ਗੱਲ ਕਰੀਏ ਜਾਂ ਆਪਾਂ ਹੋਰ ਕੱਦੂ ਜਾਤੀ ਦੀਆਂ ਸਬਜ਼ੀਆਂ ਦੀ ਗੱਲ ਕਰੀਏ ਤਾਂ ਸਾਨੂੰ ਲਗਾਉਣ ਤੋਂ ਹੀ ਕੁਛ ਦਿਨਾਂ ਤੋਂ ਬਾਅਦ ਹੀ ਜਿਹਦੀ ਤੜਾਈ ਸਟਾਰਟ ਹੋ ਜਾਂਦੀ ਹੈ ਅਤੇ ਸਬਜ਼ੀਆਂ ਜੋ ਲੰਬੇ ਸਮੇਂ ਤੱਕ ਚੱਲਦੀਆਂ। ਇਹਦੇ ਨਾਲ ਸਾਡੇ ਨਾਲ ਕੀ ਹੈ ਕਿ ਸਾਡੇ ਕਿਸਾਨ ਵੀਰ ਨੂੰ ਲਗਾਤਾਰ ਮੀਨਸ ਡੇਲੀ ਇਨਕਮ ਆਉਂਦੀ ਹੈ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ। ਅਤੇ ਬਾਕੀ ਜੋ ਆਪਾਂ ਕਣਕ ਝੋਨੇ ਦੀ ਗੱਲ ਕਰੀਏ ਤਾਂ ਕਿਸਾਨ ਵੀਰ ਨੂੰ ਜੋ ਹੈ ਇੱਕ ਆਪਣੇ, ਚਾਹੇ ਤੁਸੀਂ ਆੜ੍ਹਤੀਏ ਦੀ ਗੱਲ ਕਰ ਲਓ, ਚਾਹੇ ਤੁਸੀਂ ਕਿਸੇ ਹੋਰ ਸੋਰਸ 'ਤੇ ਗੱਲ ਕਰ ਲਓ, ਉਸਨੂੰ ਉਸ 'ਤੇ ਜੋ ਹੈ ਖਰਚੇ ਦੇ ਲਈ ਉੱਧਰ ਉਸਨੂੰ ਨਿਰ ਨਿਰਭਰ ਰਹਿਣਾ ਪੈਂਦਾ ਹੈ। ਅਤੇ ਹੁਣ ਆਪਾਂ ਜੋ ਗੱਲ ਕਰਾਂਗੇ ਸਬਜ਼ੀਆਂ ਦੇ ਵਿੱਚ, ਹੁਣ ਜੋ ਗਰਮੀਆਂ ਦਾ ਸੀਜ਼ਨ ਹੈ ਅਤੇ ਗਰਮੀ ਦੀ ਰੁੱਤ ਦੀ ਗੱਲ ਕਰੀਏ ਤਾਂ ਮੁੱਖ ਤੌਰ 'ਤੇ ਜੋ ਹੈ ਕੱਦੂ ਜਾਤੀ ਦੀਆਂ ਸਬਜ਼ੀਆਂ ਜਿਹੜੀਆਂ ਇਹ ਗਰਮੀ ਦੀ ਰੁੱਤ ਦੇ ਵਿੱਚ ਹੁੰਦੀਆਂ, ਜਿਸ ਦੀ ਕਿ ਆਪਾਂ ਇਹਦੀ ਮਾਰਚ ਤੱਕ ਵੀ ਆਪਾਂ ਬਿਜਾਈ ਕਰ ਸਕਦੇ ਹਾਂ, ਕੁਛ ਲੇਟ ਵੀ ਆਪਾਂ ਇਸ ਦੀ ਬਿਜਾਈ ਆਪਾਂ ਕਰ ਸਕਦੇ ਹਾਂ।
ਤੇ ਜੇ ਕੱਦੂ ਜਾਤੀ ਦੀ ਸਬਜ਼ੀਆਂ ਦੇ ਵਿੱਚ ਗੱਲ ਕਰੀਏ ਤਾਂ ਮੁੱਖ ਤੌਰ ਤੇ ਕੱਦੂ, ਘੀਆ, ਕਰੇਲਾ, ਤੋਰੀ, ਪੇਠਾ ਇਸ ਦੀ ਮੁੱਖ ਤੌਰ ਤੇ ਕਾਸ਼ਤ ਕੀਤੀ ਜਾਂਦੀ ਹੈ। ਤੇ ਜੇ ਸਾਡੇ ਜ਼ਿਲ੍ਹਾ ਤਰਨਤਾਰਨ ਦੀ ਅਸੀਂ ਗੱਲ ਕਰੀਏ ਤਾਂ ਇੱਧਰ ਕਰੇਲਾ, ਤੋਰੀ, ਹਦਵਾਣਾ ਤੇ ਪੇਠਾ ਇਹ ਜਿਹੜਾ ਕਾਫੀ ਇਸ ਸੀਜ਼ਨ ਦੇ ਵਿੱਚ ਲਗਾਇਆ ਜਾਂਦਾ। ਤੇ ਜੇ ਆਪਾਂ ਗੱਲ ਕਿਸਮਾਂ ਦੀ ਕਰੀਏ ਤਾਂ ਕਿਸਾਨ ਵੀਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਦੁਆਰਾ ਵਿਕਸਿਤ ਕੀਤੀਆਂ ਗਈਆਂ ਕਿਸਮਾਂ ਲਗਾਉਂਦੇ ਨੇ। ਜਿਵੇਂ ਆਪਾਂ ਤੋਰੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਯੂਨੀਵਰਸਿਟੀ ਦੀ ਇੱਕ ਵਧੀਆ ਕਿਸਮ ਹੈ ਪੰਜਾਬ ਨਿਖਾਰ ਹੈਗਾ, ਇਹ ਵੀ ਵਧੀਆ ਕਿਸਮ ਚੱਲ ਰਹੀ ਹੈ। ਜੇ ਆਪਾਂ ਖੀਰੇ ਦੀ ਗੱਲ ਕਰੀਏ ਤਾਂ ਪੰਜਾਬ ਨਵੀਨ ਕਿਸਮ ਹੈ, ਇਹ ਵਧੀਆ ਜੋ ਆ ਚੰਗਾ ਝਾੜ ਦੇ ਰਹੀ ਹੈ ਤੇ ਕਿਸਾਨ ਵੀਰ ਲਗਾ ਰਹੇ ਹੈਗੇ ਨੇ। ਤੇ ਜੇ ਆਪਾਂ ਥੋੜ੍ਹਾ ਜਿਹਾ ਕੁਛ ਪ੍ਰਾਈਵੇਟ ਦੀ ਵੀ ਗੱਲ ਕਰਦੇ ਹਾਂ, ਕੁਛ ਵੀਰ ਜੋ ਹੈ ਉਹ ਵੀ ਕਿਸਮਾਂ ਲਗਾਉਂਦੇ ਨੇ, ਤਾਂ ਉਹਦੇ ਵਿੱਚ ਜਿਵੇਂ ਖਰਬੂਜੇ ਦੀ ਗੱਲ ਕਰੀਏ ਤਾਂ ਬੋਬੀ ਹੈ ਜਾਂ ਮੁਸਕਾਨ ਕਿਸਮ ਹੈ, ਇਸ ਤੋਂ ਵੀ ਕਿਸਾਨ ਵੀਰ ਹੈ ਜੋ ਚੰਗਾ ਮੁਨਾਫਾ ਲੈ ਰਹੇ ਆ। ਤੇ ਜੇ ਗੱਲ ਆਪਾਂ ਮੁਨਾਫੇ ਦੀ ਕਰੀਏ ਤਾਂ ਕਿਸਾਨ ਵੀਰ ਨੂੰ ਇਹ ਹੈ ਕਿ ਹੁਣ ਇੱਕ ਜ਼ਰੂਰੀ ਹੋ ਗਿਆ ਕਿ ਕਿਸੇ ਆਪਣਾ, ਚਾਹੇ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਬੂਹ ਆ, ਚਾਹੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆ, ਚਾਹੇ ਬਾਗਬਾਨੀ ਮਹਿਕਮਾ, ਚਾਹੇ ਖੇਤੀਬਾੜੀ ਮਹਿਕਮਾ, ਉਹਨਾਂ ਦੇ ਨਾਲ ਜੁੜ ਕੇ ਉਹਨਾਂ ਨੂੰ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਸਾਡੀ ਜੋ ਇਹ ਖੇਤੀਬਾੜੀ ਹੈ ਇਹ ਵਿਗਿਆਨਿਕ ਖੇਤੀ ਹੋ ਗਈ ਹੈ। ਸੋ ਤੁਹਾਨੂੰ ਕੋਈ ਵੀ ਇੱਕ ਵੀ ਕਦਮ ਹੈ ਉਹ ਤੁਸੀਂ ਪੁੱਟਣਾ ਤਾਂ ਤੁਸੀਂ ਕਿਸੇ ਮਹਿਕਮੇ ਤੋਂ ਨਾਲ ਜ਼ਰੂਰ ਡਿਸਕਸ ਕਰ ਲੈਣਾ। ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਬੂਹ ਜਾਂ ਕੋਈ ਹੋਰ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਜਾਂ ਹੋਰ ਵੀ ਬਾਗਬਾਨੀ ਜ਼ਿਲ੍ਹੇ ਦੇ ਵਿੱਚ ਬਾਗਬਾਨੀ ਮਹਿਕਮਾ ਦੇ ਕੋਈ ਅਫਸਰ ਨੇ ਜਾਂ ਯੂਨੀਵਰਸਿਟੀ ਆ, ਤਾਂ ਤੁਹਾਨੂੰ ਇੱਕ ਵਾਰ ਡਿਸਕਸ ਜ਼ਰੂਰ ਕਰ ਲੈਣਾ ਚਾਹੀਦਾ। ਸੋ ਕਿਸਾਨ ਵੀਰੋ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਆਪਣੇ ਖੇਤਰ ਦੇ ਵਿੱਚ, ਆਪਣੇ ਜ਼ਿਲ੍ਹੇ ਦੇ ਵਿੱਚ ਕਿਹੜੀ ਕਿਸਮ ਹੈ ਜਿਹੜੀ ਵਧੀਆ ਆਪਣੇ ਚੱਲ ਰਹੀ ਹੈ, ਉਹ ਤੁਹਾਨੂੰ ਜ਼ਰੂਰ ਪੁੱਛਣਾ ਚਾਹੀਦਾ।
ਮੇਰੇ ਕੋਲ ਕੁੱਲ ਏਕੜ ਤੇਰਾਂ ਏਕੜ ਜ਼ਮੀਨ ਆ ਜੀ, ਜਿਸ ਦੇ ਵਿੱਚ ਮੈਂ ਦੋ ਏਕੜ ਦੇ ਵਿੱਚ ਸਬਜ਼ੀਆਂ ਦੀ ਕਾਸ਼ਤ ਕਰਦਾ ਜੀ। ਇਸ ਦੇ ਵਿੱਚ ਜੀ ਮੈਂ ਬੈਂਗਣ, ਮਿਰਚ, ਲਸਣ ਤਿੰਨ ਚੀਜ਼ਾਂ ਦੀ ਕਾਸ਼ਤ ਕਰਦਾ ਜੀ। ਬੈਂਗਣ ਦੇ ਵਿੱਚ ਅਸੀਂ ਜੀ ਤਿੰਨ ਵੈਰਾਈਟੀਆਂ ਲਗਾਈਆਂ ਹੋਈਆਂ ਨੇ, ਜਿਸ ਦਾ ਮੰਡੀਕਰਨ ਅਸੀਂ ਸੁਚੱਜੇ ਅਤੇ ਸੁਚੱਜੇ ਢੰਗ ਨਾਲ ਕਰਦੇ ਹਾਂ ਜੀ, ਜਿਸ ਦੀ ਪੈਕਿੰਗ ਸ਼ਾਮ ਨੂੰ ਕਰੀਦੀ ਆ ਜੀ ਅਤੇ ਤੁੜਾਈ ਵੀ ਦੁਪਹਿਰ ਵੇਲੇ ਤੋਂ ਬੰਦ ਕਰ ਦਿੱਤੀ, ਸੁਬਾਹ ਅਤੇ ਸ਼ਾਮ ਹੀ ਕੀਤੀ ਜਾਂਦੀ ਹੈ ਜੀ। ਇਸ ਦੇ ਵਿੱਚ ਅਸੀਂ ਲੁਧਿਆਣਾ ਯੂਨੀਵਰਸਿਟੀ ਜੋ ਵੀ ਆਪਣਾ ਮਾਰਾ ਦੱਸਦੇ ਨੇ, ਉਹਨਾਂ ਦੇ ਤਰੀਕੇ ਨਾਲ ਹੀ ਕੀਤੀ ਜਾਂਦੀ ਹੈ ਜੀ ਅਤੇ ਇਸ ਦਾ ਮੰਡੀਕਰਨ ਅਸੀਂ ਵਧੀਆ ਤਰੀਕੇ ਨਾਲ ਪੈਕਿੰਗ ਕਰਕੇ ਕਰਦੇ ਹਾਂ। ਇਸ ਦਾ ਅਸੀਂ ਬੈਂਗਣ ਦੇ ਵਿੱਚੋਂ ਤਿੰਨ ਸੌ ਕੁਆਂਟਲ ਤੀਕਰ ਵੀ ਝਾੜ ਲੈ ਚੁੱਕੇ ਹਾਂ ਅਤੇ ਮਿਰਚ ਦਾ ਡੇਢ ਸੌ ਤੋਂ ਦੋ ਸੌ ਕੁਆਂਟਲ ਝਾੜ ਲਿਆ ਹੋਇਆ ਜੀ ਅਤੇ ਘੱਟ ਤੋਂ ਘੱਟ ਸਪਰੇਆਂ ਦੀ ਅਸੀਂ ਵਰਤੋਂ ਕਰਦੇ ਹਾਂ। ਲੋੜ ਪੈਣ 'ਤੇ ਡਾਕਟਰ ਸਾਹਿਬ ਤੋਂ ਸਲਾਹ ਤੋਂ ਬਿਨਾਂ ਅਸੀਂ ਸਪਰੇਆਂ ਨਹੀਂ ਕਰਦੇ ਜੀ ਅਤੇ ਜੋ ਵੀ ਇਹਦੇ ਵਿੱਚ ਬਿਮਾਰੀ ਆਉਂਦੀ ਆ, ਪਹਿਲਾਂ ਡਾਕਟਰ ਸਾਹਿਬ ਨੂੰ ਦੱਸਿਆ ਜਾਂਦਾ, ਬਾਅਦ ਦੇ ਵਿੱਚ ਇਸ ਦਾ ਹੱਲ ਕੀਤਾ ਜਾਂਦਾ ਜੀ। ਵੱਧ ਤੋਂ ਵੱਧ ਅਸੀਂ ਔਰਗੈਨਿਕ ਸਬਜ਼ੀਆਂ ਦੇ ਉੱਤੇ ਹੀ ਕਾਸ਼ਤ ਕਰ ਰਹੇ ਹਾਂ। ਇਸ ਦੇ ਵਿੱਚ ਇੱਕ ਮੁਸ਼ਕਿਲ ਆ ਰਹੀ ਆ ਜੀ ਇਕੱਲੀ ਗੁਲਾਬੀ ਸੁੰਡੀ ਦੀ। ਗੁਲਾਬੀ ਸੁੰਡੀ ਦੇ ਵਿੱਚ ਜੋ ਵੀ ਡਾਕਟਰ ਸਾਹਿਬ ਆਪਣੇ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀਆਂ ਸਪਰੇਆਂ, ਉਹਨਾਂ ਦੀ ਹੀ ਵਰਤੋਂ ਕੀਤੀ ਜਾਂਦੀ ਆ, ਦੂਜੀਆਂ ਦੁਰਵਰਤੋਂ ਸਪਰੇਆਂ ਦੀ ਨਹੀਂ ਕੀਤੀ ਜਾਂਦੀ। ਅਤੇ ਉਸ ਸਮੇਂ ਜੋ ਵੀ ਖਰਾਬ ਬੈਂਗਣ ਹੋਇਆ ਜਾਂ ਕੋਈ ਬੂਟਾ ਖਰਾਬ ਹੋਇਆ, ਉਸ ਨੂੰ ਪੱਟ ਕੇ ਬਾਹਰ ਸਿੱਟ ਦਿੱਤਾ ਜਾਂਦਾ ਵਾ। ਉਸ ਨੂੰ ਕੰਟਰੋਲ ਕਰਕੇ ਹੀ ਮੰਡੀਕਰਨ ਵਿੱਚ ਆਪਣਾ ਸਬਜ਼ੀਆਂ ਦੀ ਵਿਕਰੀ ਕੀਤੀ ਜਾਂਦੀ ਹੈ ਜੀ। ਮੰਡੀਕਰਨ ਦੇ ਵਿੱਚ ਸਰ ਇੱਕ ਤਾਂ ਅਸੀਂ ਧਿਆਨ ਰੱਖਦੇ ਹਾਂ ਵੀ ਗਰਮ ਜ਼ਿਆਦਾ ਗਰਮੀ ਦੇ ਵਿੱਚ ਤੜਾਈ ਨਾ ਕੀਤੀ ਜਾਵੇ। ਦੂਜੀ ਗੱਲ ਇਹ ਆ ਵੀ ਪੈਕਿੰਗ ਛਾਵੇਂ ਜਿੰਨੀ ਵੀ ਹੋ ਸਕਦੀ ਛਾਵੇਂ ਕੀਤੀ ਜਾਵੇ ਅਤੇ ਢੋਆ ਢੁਆਈ ਵੀ ਰਾਤ ਨੂੰ ਹੀ ਕੀਤੀ ਜਾਂਦੀ ਹੈ। ਪਾਣੀ ਵੀ ਸਰ ਜੋ ਵੀ ਆਪਾਂ ਸਪਰੇਅ ਕਰਨੀ ਆ ਜਾਂ ਖਾਦ ਪਾਉਣੀ, ਪਾਣੀ ਲਾਉਣੀ, ਉਹ ਸ਼ਾਮ ਵੇਲੇ ਲਾਇਆ ਜਾਂਦਾ ਵਾ, ਨਾ ਸਵੇਰ ਵੇਲੇ ਲਾਇਆ ਜਾਂਦਾ, ਨਾ ਦੁਪਹਿਰ ਵੇਲੇ ਲਾਇਆ ਜਾਂਦਾ ਵਾ ਅਤੇ ਸੁਚੱਜੇ ਤਰੀਕੇ ਨਾਲ ਲਾਇਆ ਜਾਂਦਾ ਹੈ ਜੀ। ਇਹ ਸਰ ਅੰਤਰ ਫਸਲਾਂ ਅਸੀਂ ਬੈਂਗਣ ਦੇ ਨਾਲ ਮਟਰ ਬੀਜਦੇ ਹਾਂ ਜੀ, ਮਿਰਚ ਦੇ ਨਾਲ ਲਸਣ ਬੀਜਦੇ ਹਾਂ ਜੀ। ਇਹ ਸਿਆਲ ਸ਼ੁਰੂ ਹੋਣ ਵੇਲੇ ਫਸਲਾਂ ਲਗਾਈਆਂ ਜਾਂਦੀਆਂ ਵਾ ਅਤੇ ਸਿਆਲ ਖਤਮ ਹੋਣ ਨਾਲ ਮਟਰ ਨੂੰ ਖਤਮ ਕਰਕੇ ਬਾਅਦ ਦੇ ਵਿੱਚ ਬੈਂਗਣ ਦੇ ਉੱਤੋਂ ਲਿਫਾਫਾ ਲਾਹ ਦਿੱਤਾ ਜਾਂਦਾ ਵਾ ਅਤੇ ਮਿਰਚ ਦੇ ਨਾਲ ਲਸਣ ਬੀਜਿਆ ਜਾਂਦਾ ਵਾ। ਉਸ ਦਾ ਵੀ ਮਿਰਚ ਦੇ ਉੱਤੇ ਲਿਫਾਫਾ ਰਹਿੰਦਾ ਵਾ ਅਤੇ ਲਸਣ ਬਾਹਰ ਰਹਿੰਦਾ ਵਾ। ਉਹਦੇ ਨਾਲ ਇੱਕ ਤਾਂ ਕੋਰੇ ਦੀ ਮਾਰ ਘੱਟ ਜਾਂਦੀ ਆ ਜੀ, ਇੱਕ ਉਹਦੇ ਨਾਲ ਗਰਮੈਸ਼ ਨਾਲ ਬੂਟੇ ਦੀ ਗਰੋਥ ਜ਼ਿਆਦਾ ਹੁੰਦੀ ਆ ਜੀ।
ਸੋ ਕਿਸਾਨ ਵੀਰੋ, ਜੇ ਆਪਾਂ ਪੰਜਾਬ ਦੀ ਵੀ ਗੱਲ ਕਰੀਏ ਤਾਂ ਅਲੱਗ-ਅਲੱਗ ਜ਼ਿਲ੍ਹਿਆਂ ਦੀ ਆਪਣੀ ਅਲੱਗ-ਅਲੱਗ ਜਲਵਾਯੂ ਹੈ। ਉਸ ਤੋਂ ਬਾਅਦ ਆਪਾਂ ਜੇ ਇੰਡੀਆ ਦੀ ਗੱਲ ਕਰੀਏ ਤਾਂ ਹਰ ਇੱਕ ਸੂਬੇ ਦਾ ਅਲੱਗ-ਅਲੱਗ ਜਲਵਾਯੂ ਹੈ। ਕੁਛ ਜੇ ਆਪਾਂ ਕਿਸਾਨ ਵੀਰ ਦੇਖਦੇ ਨੇ ਮਹਾਰਾਸ਼ਟਰਾ 'ਚ, ਗੁਜਰਾਤ ਦੇ ਵਿੱਚ, ਕੋਈ ਆਂਧਰਾ ਪ੍ਰਦੇਸ਼ ਦੇ ਵਿੱਚ, ਉੱਧਰੋਂ ਵੈਰਾਈਟੀਆਂ ਦੇਖ ਲੈਂਦੇ ਨੇ, ਤਾਂ ਉਹ ਤੁਸੀਂ ਗਲਤੀ ਨਹੀਂ ਕਰਨੀ। ਯੂਨੀਵਰਸਿਟੀ ਦੁਆਰਾ ਸਿਫਾਰਸ਼ ਕਿਸਮ, ਜੇ ਤੁਹਾਨੂੰ ਫਿਰ ਵੀ ਲੱਗਦਾ ਕਿ ਵੀ ਨਹੀਂ ਆਹ ਕਿਸਮ ਹੈ ਜੀ ਅਸੀਂ ਲਗਾਉਣੀ ਆ, ਤਾਂ ਫਿਰ ਤੁਸੀਂ ਘੱਟੋ ਘੱਟ ਕਿਸੇ ਸਾਇੰਸਦਾਨ ਦੇ ਨਾਲ ਜ਼ਰੂਰ ਤੁਹਾਨੂੰ ਹੈ ਜੋ ਇਹ ਇਹਦੇ ਬਾਰੇ ਸਲਾਹ ਮਸ਼ਵਰਾ ਕਰ ਲੈਣਾ ਚਾਹੀਦਾ। ਖਾਦ ਅਤੇ ਜੋ ਆ ਦਵਾਈਆਂ ਦੇ ਵਿੱਚ, ਸੋ ਇਹ ਤੁਹਾਨੂੰ ਜੋ ਯੂਨੀਵਰਸਿਟੀ ਦੁਆਰਾ ਸਿਫਾਰਸ਼ ਹੈ ਉਹੀ ਤੁਹਾਨੂੰ ਇਹਦੀਆਂ ਜਿਹੜੀਆਂ ਸਬਜ਼ੀਆਂ ਦੀ ਜਾਂ ਤੁਸੀਂ ਬਾਗਬਾਨੀ ਦੀ ਗੱਲ ਕਰੋ ਤਾਂ ਤੁਹਾਨੂੰ ਉਹ ਸਿਫਾਰਸ਼ ਹੀ ਵਰਤਣੀਆਂ ਚਾਹੀਦੀਆਂ, ਉਨੀ ਹੀ ਮਾਤਰਾ ਵਰਤਣੀ ਚਾਹੀਦੀ ਹੈ। ਕਈ ਵਾਰੀ ਜ਼ਿਆਦਾ ਮਾਤਰਾ ਵਰਤਣ ਦੇ ਨਾਲ ਵੀ ਸਾਡਾ ਜਿਹੜਾ ਨੁਕਸਾਨ ਹੋ ਜਾਂਦਾ ਵਾ। ਅਤੇ ਜੇ ਆਪਾਂ ਹੁਣ ਗੱਲ ਕਰੀਏ ਮਿੱਟੀ ਅਤੇ ਪਾਣੀ ਦੀ ਜਾਂਚ, ਇਹ ਆਮ ਹੀ ਖੇਤੀਬਾੜੀ ਮਹਿਕਮਾ, ਬਾਗਬਾਨੀ ਮਹਿਕਮਾ, ਕ੍ਰਿਸ਼ੀ ਵਿਗਿਆਨ ਕੇਂਦਰ, ਯੂਨੀਵਰਸਿਟੀਆਂ ਕਰਾ ਰਹੀਆਂ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਅਸੀਂ ਜਿਹੜਾ ਸਿਫਾਰਸ਼ ਤੋਂ ਜ਼ਿਆਦਾ ਖਾਦ ਪਾ ਦਿੰਦੇ ਹਾਂ ਜਾਂ ਸਿਫਾਰਸ਼ ਤੋਂ ਘੱਟ ਖਾਦ ਪਾਉਂਦੇ ਹਾਂ, ਤਾਂ ਉਹ ਵੀ ਦਿੱਕਤ ਆਉਂਦੀ ਹੈ। ਤੁਹਾਨੂੰ ਮਿੱਟੀ ਪਾਣੀ ਦੀ ਜਾਂਚ ਆ ਇਹ ਜ਼ਰੂਰ ਕਰਾਉਣੀ ਚਾਹੀਦੀ ਹੈ। ਤੁਸੀਂ ਆਪਣਾ ਮਿੱਟੀ ਦਾ ਸੈਂਪਲ, ਪਾਣੀ ਦਾ ਸੈਂਪਲ ਕਿੱਦਾਂ ਲੈਣਾ, ਇਹ ਤੁਸੀਂ ਥੋੜ੍ਹਾ ਮਹਿਕਮੇ ਤੋਂ, ਯੂਨੀਵਰਸਿਟੀ ਤੋਂ ਪੁੱਛ ਕੇ ਅਤੇ ਤੁਸੀਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ ਯੂਨੀਵਰਸਿਟੀ 'ਚ ਦੇ ਸਕਦੇ ਹੋ। ਤੁਹਾਨੂੰ ਪੰਜ ਸੱਤ ਦਿਨਾਂ ਦੇ ਵਿੱਚ ਜਿਹੜੀ ਆ ਇਹਦੀ ਰਿਪੋਰਟ ਮਿਲ ਜਾਂਦੀ ਆ, ਤਾਂ ਉਹਦੇ ਨਾਲ ਹੀ ਤੁਸੀਂ ਤੁਹਾਨੂੰ ਥੋੜ੍ਹਾ ਜਿਹੜਾ ਇਸ ਤੋਂ ਅੱਗੇ ਵਧਣਾ ਚਾਹੀਦਾ। ਜਿਵੇਂ ਆਪਾਂ ਦੇਖਦੇ ਹਾਂ ਕਿ ਕਿਸਾਨ ਵੀਰ ਆ ਜੋ ਆਪਣੀ ਫਸਲ ਤਾਂ ਬਹੁਤ ਵਧੀਆ ਤਿਆਰ ਕਰ ਲੈਂਦਾ ਹੈ, ਤੇ ਇਸ ਦੇ ਵਿੱਚ ਜਿਵੇਂ ਕਿ ਆਪਾਂ ਆਮ ਗੱਲ ਕਰਦੇ ਹਾਂ ਕਿ ਜੀ ਜੋ ਦਿਖਦਾ ਉਹੀ ਵਿਕਦਾ। ਸੋ ਕਿਸਾਨ ਵੀਰ ਇਸ ਦੀ ਜਦੋਂ ਤੋੜਾਈ ਕਰਦੇ ਆ, ਉਸ ਤੋਂ ਬਾਅਦ ਜਦੋਂ ਇਸ ਦੀ ਪੈਕਿੰਗ ਕਰਦੇ ਆ, ਉਹਦੇ ਵਿੱਚ ਵੀ ਤੁਹਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈਗਾ। ਪੈਕਿੰਗ ਹੈ, ਕਈ ਵਾਰੀ ਤਾਂ ਮਤਲਬ ਅਸੀਂ ਦੇਖਦੇ ਹਾਂ ਕਿ ਬੜੇ ਤਰੀਕੇ ਨਾਲ, ਬੁਰੇ ਤਰੀਕੇ ਦੇ ਨਾਲ ਬੋਰੀਆਂ ਦੇ ਵਿੱਚ ਤੁੰਨ ਤੁੰਨ ਕੇ ਜਾਂ ਭਰ ਕੇ, ਪੋਲੀਥੀਨਾਂ ਦੇ ਵਿੱਚ ਤੁੰਨ ਤੁੰਨ ਕੇ ਭਰ ਕੇ ਲੈ ਕੇ ਜਾਂਦੇ ਨੇ। ਇਸ ਨੂੰ ਬੜੀ ਵਧੀਆ ਤਰੀਕੇ ਨਾਲ ਤੋੜਾਈ ਕਰਕੇ ਤੇ ਗ੍ਰੇਡਿੰਗ ਕਰਨੀ ਬਹੁਤ ਜ਼ਰੂਰੀ ਆ। ਤੁਹਾਡੀ ਜਿਹੜੀ ਆ A grade, B grade, C grade, ਤੁਹਾਡੀ ਮਾਰਕੀਟ ਦੇ ਵਿੱਚ ਹਰ ਤਰੀਕੇ ਦਾ ਤੁਹਾਨੂੰ ਗ੍ਰਾਹਕ ਮਿਲ ਜਾਂਦਾ ਵਾ। ਤਾਂ ਤੁਹਾਨੂੰ ਜੋ ਏ ਗ੍ਰੇਡ ਦੀ ਆ ਕ੍ਰੌਪ ਆ, ਉਹ ਅਲੱਗ ਤੁਹਾਨੂੰ ਸੇਲ ਕਰਨੀ ਚਾਹੀਦੀ ਹੈ, ਬੀ ਗ੍ਰੇਡ ਦੀ ਅਲੱਗ ਕਰਨੀ ਚਾਹੀਦੀ ਹੈ ਅਤੇ ਸੀ ਗ੍ਰੇਡ ਦੀ ਅਲੱਗ ਕਰਨੀ ਚਾਹੀਦੀ ਹੈ। ਉਹਦਾ ਤੁਹਾਨੂੰ ਜੋ ਆ ਰੇਟ ਵੀ ਵਧੀਆ ਮਿਲ ਜਾਂਦਾ ਹੈਗਾ। ਮੈਂ ਗੱਲ ਕੀਤੀ ਸੀ ਇਸ ਦੀ ਕਿਹੜੀ ਸਪਰੇਅ ਜਾਂ ਤੁਸੀਂ ਇਹਦੀ ਗੱਲ ਕਰਦੇ ਹੋ ਕੀੜੇ ਮਕੌੜੇ, ਤਾਂ ਹੁਣ ਯੂਨੀਵਰਸਿਟੀ ਦੇ ਦੁਆਰਾ ਕਾਫੀ ਹੈ ਜਿਹੜੇ ਕੀਟਨਾਸ਼ਕ ਆ ਜਿਹੜੇ ਉਹ ਬੈਨ ਕਰ ਦਿੱਤੇ ਗਏ ਆ। ਤੇ ਕੱਦੂ ਜਾਤੀ ਦੀਆਂ ਜੇ ਆਪਾਂ ਸਬਜ਼ੀਆਂ ਦੇ ਵਿੱਚ ਗੱਲ ਕਰੀਏ ਤਾਂ ਇੱਕ ਫਲ ਦੀ ਸੁੰਡੀ ਆਉਂਦੀ ਹੈਗੀ ਆ, ਉਹ ਬਹੁਤ ਨੁਕਸਾਨ ਕਰਦੀ ਆ। ਉਹ ਕਿਸਾਨ ਵੀਰ ਨੂੰ ਪਤਾ ਨਹੀਂ ਚੱਲਦਾ। ਇਹ ਫਲ ਦੀ ਮੱਖੀ ਹੁੰਦੀ ਹੈ ਇੱਕ, ਜਦੋਂ ਡੰਗ ਮਾਰਦੀ ਆ ਉਸ ਟਾਈਮ ਕਿਸਾਨ ਵੀਰ ਨੂੰ ਇਸ ਦੇ ਬਾਰੇ ਪਤਾ ਨਹੀਂ ਲੱਗਦਾ ਗਾ, ਬਟ ਬਾਅਦ 'ਚ ਪਤਾ ਚੱਲਦਾ ਕਿ ਜਦੋਂ ਆਪਣਾ ਕਰੇਲਾ ਜਾਂ ਆਪਣਾ ਖੀਰਾ ਜਾਂ ਆਪਣਾ ਤੋਰੀ ਇਹ ਕਾਣੇ ਹੋ ਜਾਂਦੇ ਨੇ। ਤਾਂ ਇਹਦੇ ਲਈ ਯੂਨੀਵਰਸਿਟੀ ਦੁਆਰਾ ਇੱਕ ਸਿਫਾਰਿਸ਼ ਕੀਤੀ ਗਈ ਹੈਗੀ ਆ, ਇੱਕ ਘੱਟ ਕੀਮਤ ਵਾਲੇ ਜਾਂ ਇੱਕ ਫਰੂਟ ਫਲਾਈ ਟਰੈਪਸ ਨੇ ਯੂਨੀਵਰਸਿਟੀ ਦੇ ਦੁਆਰਾ, ਇਹ ਸੋਲਾਂ ਟਰੈਪ ਆ ਜਿਹੜੇ ਤੁਹਾਡੇ ਇਹਦੇ 'ਚ ਲੱਗਦੇ ਨੇ। ਅਤੇ ਇੱਕ ਜਿਹੜੇ ਆ ਸਬਜ਼ੀਆਂ ਦੇ ਵਿੱਚ ਘੱਟ ਕੀਮਤ ਵਾਲੇ ਟਰੈਪ ਆ ਜੋ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਦੁਆਰਾ ਵੀ ਜੋ ਆ ਕਿਸਾਨ ਵੀਰਾਂ ਦੇ ਖੇਤਾਂ 'ਚ ਲਵਾਏ ਜਾਂਦੇ ਆ। ਸੋ ਇਹਦਾ ਵੀ ਜਿਹੜਾ ਤੁਸੀਂ ਕੀੜੇ ਮਕੌੜਿਆਂ ਦਾ ਵੀ ਕਿਸਾਨ ਵੀਰਾਂ ਨੂੰ ਸਪੈਸ਼ਲ ਬਿਮਾਰੀਆਂ ਦਾ ਵੀ ਧਿਆਨ ਰੱਖਣਾ ਪੈਂਦਾ ਹੈਗਾ। ਸੋ ਸਿਫਾਰਸ਼ ਦਵਾਈਆਂ ਵਰਤੋ ਅਤੇ ਵਧੀਆ ਸੋਰਸ ਤੋਂ ਹੀ ਤੁਸੀਂ ਜਿਹੜੀਆਂ ਦਵਾਈਆਂ ਖਰੀਦੋ ਅਤੇ ਉਸ ਦਾ ਬਿੱਲ ਵੀ ਜ਼ਰੂਰ ਲਓ। ਅਤੇ ਦੂਜੇ ਨੰਬਰ 'ਤੇ ਇਹਦੀ ਸਿਫਾਰਸ਼ ਡੋਜ਼ ਹੀ ਤੁਸੀਂ ਜਿਹੜੀ ਆ ਇਸ 'ਤੇ ਵਰਤੋ, ਫਿਰ ਹੀ ਤੁਸੀਂ ਜੋ ਇਸ ਸਬਜ਼ੀਆਂ ਤੋਂ ਚੰਗਾ ਮੁਨਾਫਾ ਲੈ ਸਕਦੇ ਹੋ। ਅਤੇ ਹੁਣ ਤੁਸੀਂ ਇਹ ਜਿਹੜਾ ਇਸ ਸੀਜ਼ਨ ਦੇ ਵਿੱਚ ਤੁਸੀਂ ਜੋ ਆ ਮਿਰਚ ਵੀ ਲਗਾ ਸਕਦੇ ਹੋ ਅਤੇ ਤੁਸੀਂ ਆ ਜੋ ਬੈਂਗਣ ਦੀ ਕਾਸ਼ਤ ਵੀ ਕਰ ਸਕਦੇ ਹੋ। ਪਰ ਮੈਂ ਕਿਸਾਨ ਵੀਰਾਂ ਨੂੰ ਸਿਫਾਰਸ਼ ਕਰਾਂਗਾ ਕਿ ਥੋੜ੍ਹਾ ਜਿਹਾ ਮੁੱਖ ਜੋ ਇਹਦਾ ਸੀਜ਼ਨ ਹੈ ਉਸ ਤੋਂ ਤੁਸੀਂ ਥੋੜ੍ਹਾ ਜਿਹਾ ਅਗਰ ਫਸਲ ਨੂੰ ਅਗੇਤੀ ਕੁਛ ਦਿਨ ਜਾਂ ਪਛੇਤੀ ਲਗਾਓਗੇ ਤਾਂ ਉਹਦੇ ਨਾਲ ਤੁਹਾਨੂੰ ਕੀ ਹੈ ਮਾਰਕੀਟ ਦੇ ਵਿੱਚ ਜਿਹੜਾ ਰੇਟ ਚੰਗਾ ਮਿਲ ਜਾਂਦਾ। ਜਿਹੜਾ ਰੀਸੋ ਰੀਸ ਜ਼ਿਆਦਾ ਫਸਲ ਲਗਾਉਂਦੇ ਨੇ ਉਹਦੇ ਵਿੱਚ ਦਿੱਕਤ ਆ ਜਾਂਦੀ ਹੈ ਕਿ ਮਾਰਕੀਟ ਦੇ ਵਿੱਚ ਡਿਮਾਂਡ ਮੰਗ ਤੋਂ ਵੱਧ ਸਪਲਾਈ ਹੋ ਜਾਂਦੀ ਹੈ, ਜਿਹੜੀ ਕਿ ਸਾਡਾ ਫਿਰ ਰੇਟ ਦੀ ਸਾਨੂੰ ਦਿੱਕਤ ਆਉਂਦੀ ਆ। ਇਹਦੇ ਵਿੱਚ ਵੀ ਤੁਹਾਨੂੰ ਜੋ ਕਿਸਾਨ ਵੀਰ ਨੂੰ ਧਿਆਨ ਰੱਖਣਾ ਚਾਹੀਦਾ ਹੈਗਾ।
ਮੈਂ ਜਗਤਾਰ ਸਿੰਘ, ਪਿੰਡ ਕੁੱਤੀਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੈਂ ਦਸ ਦੋ ਹਜ਼ਾਰ ਦਸ ਤੋਂ ਮਿਰਚ ਦੀ ਖੇਤੀ, ਝੋਨਾ, ਕਣਕ ਦੀ ਖੇਤੀ ਕਰ ਰਿਹਾ ਹਾਂ। ਜੋ ਮਿਰਚ ਦੀ ਖੇਤੀ ਹੈ, ਇਹ ਨਵੰਬਰ 'ਚ ਲਾਈ ਸੀ। ਇੱਕ ਫੁੱਟ 'ਤੇ ਬੂਟਾ ਲਾਈਦਾ ਹੈ ਅਤੇ ਤਿੰਨ ਫੁੱਟ ਖੇੜੀ ਤੋਂ ਖੇੜੀ ਦਾ ਫਾਸਲਾ ਹੈ। ਅਤੇ ਗਰਮੀ 'ਚ ਸ਼ਲਗਮ ਅਤੇ ਗੋਭੀ ਇਹ ਲਾਉਂਦੇ ਹਾਂ ਅਤੇ ਬਾਕੀ ਕਣਕ ਦੀ ਖੇਤੀ ਕਰਦੇ ਹਾਂ। ਮੰਡੀਕਰਨ ਮੰਡੀਕਰਨ ਪੱਟੀ ਵੇਚਦੇ ਹਾਂ, ਤਰਨ ਤਾਰਨ, ਫਿਰੋਜ਼ਪੁਰ। ਸ਼ਿਮਲਾ ਮਿਰਚ ਦੀ ਵੀ ਉਹ ਡੇਢ ਫੁੱਟ 'ਤੇ ਬੂਟਾ, ਅੱਧੇ ਫੁੱਟ 'ਤੇ ਬੂਟਾ ਲਾਈਦਾ ਹੈ ਅਤੇ ਡੇਢ ਫੁੱਟ ਤੋਂ ਫਾਸਲਾ ਹੈ ਖੇੜੀ ਤੋਂ ਖੇੜੀ ਦਾ। ਦੋ ਹਜ਼ਾਰ ਦਸ ਤੋਂ ਸ਼ੁਰੂ ਕੀਤੀ ਸੀ ਸਬਜ਼ੀ ਦੀ ਖੇਤੀ।
ਅਤੇ ਇਹਦੇ 'ਚ ਬੈਨੀਫਿਟ ਹੈ ਸਬਜ਼ੀ 'ਚ, ਮਿਰਚ 'ਚ। ਐਰਕੀ ਥੋੜ੍ਹਾ ਜਿਹਾ ਡਾਊਨ ਰਿਹਾ ਹੈ, ਨਹੀਂ ਤਾਂ ਮੁਨਾਫੇ ਵਾਲੀ ਮੁਨਾਫੇ ਵਾਲੀ ਖੇਤੀ ਹੈ, ਘਾਟੇ ਵਾਲੀ ਨਹੀਂ ਹੈ। ਇਹ ਤਿੰਨ ਕਿੱਲੇ ਖੇਤੀ, ਦੋ ਕਿੱਲੇ ਸ਼ਿਮਲਾ ਮਿਰਚ ਹੈ ਅਤੇ ਕਿੱਲਾ ਲੰਮੀ ਮਿਰਚ ਦਾ ਜੀ। ਅਤੇ ਨਵੰਬਰ 'ਚੋਂ ਲਾ ਕੇ ਅਤੇ ਇਹਨੂੰ ਪੋਲੀ ਹਾਊਸ ਨਾਲ ਢੱਕ ਕੇ ਅਤੇ ਅਪ੍ਰੈਲ ਦੇ ਵਿੱਚ ਖੇਤੀ, ਅਪ੍ਰੈਲ ਦੇ ਵਿੱਚ ਇਹਦੀ ਚੜਾਈ ਸ਼ੁਰੂ ਹੋ ਜਾਂਦੀ ਹੈ। ਪਨੀਰੀ ਮੈਂ ਆਪ ਤਿਆਰ ਕਰਦਾ ਹਾਂ ਆਪਦੀ, ਅਤੇ ਆਪ ਹੀ ਤਿਆਰ ਕਰਦਾ ਅਤੇ ਆਪ ਹੀ ਲਾਉਂਦਾ ਹੈ। ਅਤੇ ਝਾੜ ਸਾਰਾ ਇਹਦਾ ਜੋ ਸ਼ਿਮਲਾ ਹੈ ਉਹ ਕਿੱਲੇ ਵਿੱਚੋਂ ਦੋ ਸੌ ਤੋਂ ਲੈ ਕੇ ਢਾਈ ਸੌ ਕੁਆਂਟਲ, ਅਤੇ ਜੋ ਲੰਮੀ ਮਿਰਚ ਹੈ ਇਹ ਵੀ ਸੌ ਤੋਂ ਲੈ ਕੇ ਡੇਢ ਸੌ ਕੁਆਂਟਲ ਤੱਕ ਨਿਕਲਦਾ ਹੈ। ਬਾਕੀ ਇੱਥੇ ਸਟੋਰ ਨਹੀਂ ਹੈ, ਜੇ ਸਟੋਰ ਹੋਣ ਤਾਂ ਫਿਰ ਸਟੋਰ ਕਰਕੇ ਵੇਚ ਸਕਦੇ ਹਾਂ, ਜੋ ਅਗਲੀ ਵਾਰ ਨੂੰ ਮਹਿੰਗੀ ਵਿਕ ਜੇ, ਰੱਖ ਛੱਡੀਏ ਤਾਂ। ਇੱਕ ਸੁਕਾ ਕੇ ਵੀ ਮੈਂ ਲਾਲ ਵੀ ਸੁਕਾ ਕੇ ਜੋ ਇੱਥੇ ਖਾਲੜੇ ਮੰਡੀ ਹੈ ਉੱਥੇ ਵੇਚ ਕੇ ਆਇਆ। ਤੋੜਨ ਵਾਸਤੇ ਸਰ ਲੇਬਰ ਇਹ ਤੜਾਈ ਲੈਂਦੇ ਆ। ਇਹ ਰੋਜ਼ ਦੀ ਕੋਈ ਦੋ ਕੁਆਂਟਲ ਟੁੱਟ ਜਾਂਦੀ ਹੈ ਅਤੇ ਸ਼ਿਮਲਾ ਵੀ ਕੋਈ ਚਾਰ ਪੰਜ ਕੁਆਂਟਲ ਡੇਲੀ ਤੋੜਦੇ ਜੀ। ਇਹ ਅਸੀਂ ਸਰ ਲਿਫਾਫਾ ਲੈ ਕੇ ਪੰਦਰਾਂ ਕਿਲੋ ਦੀ ਪੈਕਿੰਗ ਕਰਕੇ ਮਾਰਕੀਟ 'ਚ ਲਿਜਾਂਦੇ ਹਾਂ, ਅਤੇ ਜੋ ਕਿ ਰੇਟ ਸਮੇਂ ਸਮੇਂ ਨਾਲ ਪੰਦਰਾਂ ਤੋਂ ਵੀਹ ਰੁਪਈਏ, ਯਾਨੀ ਕਿ ਕਿੱਲੋ ਦੋ ਹਜ਼ਾਰ ਕੁਆਂਟਲ, ਦੋ ਹਜ਼ਾਰ ਰੁਪਈਏ ਦਾ ਕੁਆਂਟਲ ਦੇ ਹਿਸਾਬ ਨਾਲ ਵਿਕ ਜਾਂਦੀ ਹੈ। ਅਤੇ ਜਿਹੜੀ ਸੁੱਕੀ ਹੈ ਉਹ ਪੈਂਹਠ ਰੁਪਈਏ, ਸੱਤਰ ਰੁਪਈਏ, ਯਾਨੀ ਕਿ ਇਹ ਮਾਰਕੀਟ ਹੈ ਪੈਂਹਠ ਸੁੱਕੀ ਲਾਲ ਮਿਰਚ ਦਾ। ਸਾਡੇ ਤਰਨਤਾਰਨ ਜ਼ਿਲ੍ਹੇ 'ਚ ਮਿਰਚ ਦੀ ਖੇਤੀ ਬਹੁਤ ਹੁੰਦੀ ਹੈ, ਜਿਹਦੇ 'ਚ ਜਦੋਂ ਤੜਾਈ ਸ਼ੁਰੂ ਹੁੰਦੀ ਹੈ ਪਹਿਲੋਂ ਪਹਿਲੇ ਪਹਿਲੀ ਤੜਾਈਆਂ, ਉਦੋਂ ਰੇਟ ਚੰਗਾ ਮਿਲ ਜਾਂਦਾ ਹੈ ਅਤੇ ਕਮਾਈ ਵੀ ਚੰਗੀ ਹੁੰਦੀ ਹੈ। ਅਤੇ ਜਦੋਂ ਬਾਅਦ ਵਿੱਚ ਯਾਨੀ ਕਿ ਜ਼ਿਆਦਾ ਮਿਰਚ ਆਉਣ ਨਾਲ ਥੋੜ੍ਹਾ ਜਿਹਾ ਰੇਟ ਡਾਊਨ ਹੋ ਜਾਂਦਾ ਹੈ, ਅਤੇ ਉਦੋਂ ਕਰਕੇ ਰੇਟ ਡਾਊਨ ਹੋਣ ਕਰਕੇ ਉਦੋਂ ਥੋੜ੍ਹਾ ਮੰਦਾ ਹੋ ਜਾਂਦਾ ਹੈ। ਇਹ ਸਰ ਨਵੰਬਰ 'ਚ ਮਿਰਚ ਦੀ ਖੇਤੀ ਜੋ ਹੈ, ਪਨੀਰੀ ਪੱਟ ਕੇ ਖੇਤ ਦੇ ਵਿੱਚ ਲਾ ਕੇ ਇਸ ਨੂੰ ਪੋਲੀਥੀਨ ਨਾਲ ਢੱਕ ਕੇ ਤਿਆਰ ਕਰਕੇ ਅਤੇ ਫਰਵਰੀ ਦੇ ਵਿੱਚ ਉਤਾਰ ਦਈਦਾ, ਅਤੇ ਅਪ੍ਰੈਲ ਦੇ ਯਾਨੀ ਕਿ ਦਸ ਅਪ੍ਰੈਲ ਤੋਂ ਲੈ ਕੇ ਤੇਰ੍ਹਾਂ ਅਪ੍ਰੈਲ ਤੱਕ ਤੜਾਈ ਸ਼ੁਰੂ ਹੋ ਜਾਂਦੀ ਹੈ ਪਹਿਲੀ, ਅਤੇ ਫਿਰ ਇਹ ਮਾਰਕੀਟ ਦੇ ਜਾਣ ਦੇ ਲਾਇਕ ਹੋ ਜਾਂਦੀ।
ਪੰਜਾਬ ਵਿੱਚ ਸਬਜ਼ੀਆਂ ਦੀ ਖਪਤ ਜ਼ਿਆਦਾ ਹੋਣ ਕਰਕੇ ਬਹੁਤੇ ਕਿਸਾਨ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਹਨ। ਹੁਣ ਤਾਂ ਕਿਸਾਨ ਨੂੰ ਸਬਜ਼ੀਆਂ ਦਾ ਭਾਅ ਵੀ ਵਧੀਆ ਮਿਲ ਜਾਂਦਾ ਏ। ਧਰਤੀ ਹੇਠਲੇ ਪਾਣੀ ਦੀ ਬਚਤ ਕਰਨ ਅਤੇ ਵਾਤਾਵਰਨ ਦੀ ਸੰਭਾਲ ਲਈ ਸਬਜ਼ੀਆਂ ਦੀ ਕਾਸ਼ਤ ਸਮੇਂ ਦੀ ਮੁੱਖ ਲੋੜ ਹੈ।
ਜਿਹੜਾ ਮਾ ਕਿਸਾਨ ਵੀਰ ਨੂੰ ਥੋੜ੍ਹਾ ਜਿਹਾ ਆਪਣਾ ਮਾਰਕੀਟ ਦਾ ਸਰਵੇ ਜ਼ਰੂਰ ਕਰ ਲੈਣਾ ਚਾਹੀਦਾ ਹੈਗਾ ਕਿ ਪਿਛਲੇ ਸਾਲਾਂ ਦੇ ਵਿੱਚ ਸਾਡੇ ਜਿਹੜੀ ਹੈ ਕਿਹੜੀ ਸਬਜ਼ੀ ਦਾ ਚੰਗਾ ਰੇਟ ਮਿਲ ਰਿਹਾ, ਤਾਂ ਕਿਹੜੇ ਮਹੀਨੇ ਦੇ ਵਿੱਚ ਰੇਟ ਵਧੀਆ ਮਿਲ ਰਿਹਾ, ਤਾਂ ਉਹਦੇ ਹਿਸਾਬ ਨਾਲ ਹੀ ਜਿਹੜਾ ਸਾਨੂੰ ਇਹਦਾ ਪਲਾਨ ਕਰਨਾ ਚਾਹੀਦਾ। ਅਤੇ ਜਦੋਂ ਤੁਸੀਂ ਕੋਈ ਸਬਜ਼ੀ ਲਾਉਣੀ ਹੈ, ਉਹਦੀ ਪਹਿਲਾਂ ਹੀ ਪਲੈਨਿੰਗ ਕਰਕੇ ਉਹਦਾ ਬੀਜ ਦਾ ਤੁਸੀਂ ਪਹਿਲਾਂ ਪ੍ਰਬੰਧ ਕਰ ਲੈਣਾ ਚਾਹੀਦਾ। ਕਿਸਾਨ ਵੀਰ ਸਾਡੇ ਕੋਲੇ ਆਉਂਦੇ ਨੇ ਕਿ ਡਾਕਟਰ ਸਾਹਿਬ, ਆਹ ਹੁਣ ਅਸੀਂ ਸਬਜ਼ੀ ਲਾਉਣੀ ਆ, ਆਹ ਸਾਨੂੰ ਕਿਸਮ ਚਾਹੀਦੀ ਆ, ਉਹਦਾ ਸਮਾਂ ਵੀ ਲਗਾਉਣ ਦਾ ਨੇੜੇ ਆ ਚੁੱਕਿਆ ਹੁੰਦਾ ਅਤੇ ਕਈ ਵਾਰੀ ਉਸ ਕਿਸਮ ਨਹੀਂ ਮਿਲਦੀ ਹੈ। ਤਾਂ ਕਿਸਾਨ ਵੀਰ ਨੂੰ ਜੋ ਆ ਇਹ ਬੀਜ ਦਾ ਪ੍ਰਬੰਧ ਆਪਣਾ, ਉਹ ਕਿਸਮ ਦਾ ਪ੍ਰ ਜਿਹੜੀ ਵੀ ਕਿਸਮ ਲਗਾਉਣੀ ਉਹਦਾ ਪ੍ਰਬੰਧ ਪਹਿਲਾਂ ਕਰ ਲੈਣਾ ਚਾਹੀਦਾ। ਮੌਕੇ 'ਤੇ ਕਈ ਵਾਰੀ ਦੁਕਾਨਾਂ ਵਾਲੇ ਵੀ ਆ ਜੋ ਫਿਰ ਇਸਦਾ ਇਸ ਦਾ ਜੋ ਰੇਟ ਹੈ ਉਹ ਥੋੜ੍ਹਾ ਜਿਹਾ ਜ਼ਿਆਦਾ ਵਧਾਉਂਦੇ ਨੇ। ਇਸ ਚੀਜ਼ 'ਤੇ ਵੀ ਤੁਹਾਨੂੰ ਧਿਆਨ ਦੇਣਾ ਚਾਹੀਦਾ। ਅਤੇ ਬਾਕੀ ਮੈਂ ਕਿਸਾਨ ਵੀਰਾਂ ਨੂੰ ਇੱਕ ਸਲਾਹ ਦੇਵਾਂਗਾ ਕਿ ਆਪਾਂ ਜੋ ਹੈ ਘਰੇਲੂ ਬਗੀਚੀ ਦੇ ਵੱਲ ਜ਼ਰੂਰ ਜਾਣਾ ਚਾਹੀਦਾ। ਚਲੋ ਆਪਾਂ ਚੰਗੀ ਆਪਾਂ ਸਬਜ਼ੀਆਂ ਦੀ ਕਾਸ਼ਤ ਆਪਾਂ ਆਪਾਂ ਕਰ ਰਹੇ ਹਾਂ, ਆਪਾਂ ਚੰਗਾ ਮੁਨਾਫੇ ਵਾਲੀ ਖੇਤੀ, ਕਿਉਂਕਿ ਇਹ ਵੀ ਕਿਸਾਨ ਵੀਰ ਦੇਖਿਆ ਕਿ ਅੱਜ ਇੰਨਾ ਇਨਸੈਕਟੀਸਾਈਡ ਵੀ ਵਰਤਿਆ ਜਾਂਦਾ, ਕਈ ਵਾਰ ਕਿਸਾਨ ਵੀਰ ਕੁਛ ਵਰਤਦੇ ਨੇ, ਉਹਦੇ ਵਿੱਚ ਅਸੀਂ ਇਹ ਜਿਹੜਾ ਆਪਣੀ ਸਿਹਤ ਦੇ ਪੱਖ ਵੀ ਧਿਆਨ ਦੇਣਾ। ਅਤੇ ਆਪਾਂ ਆਮ ਕਿਸਾਨ ਆ, ਜਦੋਂ ਤਿੰਨ ਚਾਰ ਪਰਿਵਾਰਕ ਮੈਂਬਰ ਹੈ, ਉਹ ਵੀ ਆਪਾਂ ਤਿੰਨ ਚਾਰ ਹਜ਼ਾਰ ਰੁਪਏ ਦੀ ਸਬਜ਼ੀ ਹੈ ਜਿਹੜੀ ਆਪਾਂ ਇੱਕ ਪਰਿਵਾਰ ਦੇ ਵਿੱਚ ਆਪਣੀ ਮਹੀਨੇ ਦੀ ਲੱਗ ਜਾਂਦੀ ਆ, ਸੋ ਵੀ ਆਪਣੀ ਇਨਕਮ ਹੀ ਹੈ। ਸੋ ਹੁਣ ਜਿਹੜੀ ਖੇਤੀ ਹੈ, ਇਹ ਆਪਣੀ ਖੇਤੀ ਹੈ, ਇਹ ਡਿਪੈਂਡ ਕਰਦੀ ਹੈ ਕਿ ਆਪਾਂ ਖਰਚੇ ਘਟਾ ਕੇ ਖਰਚੇ ਘਟਾ ਕੇ ਆਪਾਂ ਚੰਗਾ ਮੁਨਾਫਾ ਲੈ ਸਕਦੇ ਹਾਂ। ਸੋ ਹੁਣ ਆਪਾਂ ਨੂੰ ਆ ਖਰਚੇ ਵੀ ਆਪਾਂ ਨੂੰ ਘਟਾਉਣੇ ਪੈਣੇ, ਉਹ ਖਰਚੇ ਆਪਣੇ ਕਿਵੇਂ ਘਟਣਗੇ, ਇਸ ਨੂੰ ਦੱਸਿਆ ਮੈਂ ਕਿ ਤੁਸੀਂ ਪਹਿਲਾਂ ਪਲਾਨ ਕਰਕੇ ਹੀ ਸਾਇੰਸਦਾਨ ਨਾਲ ਆਪਣੀ ਮਿੱਟੀ ਪਾਣੀ ਦੀ ਜਾਂਚ ਕਰਾ ਕੇ ਕਿਹੜੀ ਕਿਸਮ ਲਾਉਣੀ ਹੈ, ਕਦੋਂ ਲਾਉਣੀ ਹੈ, ਕਦੋਂ ਬੀਜਣੀ ਹੈ, ਤੁਸੀਂ ਉਹਦੀ ਪੈਕਿੰਗ ਕਿਵੇਂ ਕਰਨੀ ਹੈ, ਮਾਰਕੀਟ ਦੇ ਵਿੱਚ ਕਦੋਂ ਪਹੁੰਚਾਉਣੀ ਹੈ, ਗ੍ਰੇਡਿੰਗ ਕਰਨੀ ਹੈ, ਇਸ ਦੇ ਨਾਲ ਹੀ ਇਹ ਜਿਹੜਾ ਆਪਾਂ ਚੰਗਾ ਮੁਨਾਫਾ ਆਪਾਂ ਜਿਹੜੀ ਆਪਣੀ ਸਬਜ਼ੀ ਦੀ ਖੇਤੀ ਤੋਂ ਲੈ ਸਕਦੇ ਹੋ ਅਤੇ ਕਿਸਾਨ ਵੀਰ ਹੈ ਜੋ ਆਪਣੇ ਇਸ ਦਾ ਵਧੀਆ ਜੋ ਸਬਜ਼ੀ ਦੀ ਖੇਤੀ ਤੋਂ ਵਧੀਆ ਖੁਸ਼ਹਾਲ ਹੋ ਸਕਦੇ ਆ। ਸਾਡੇ ਅਜੇ ਵੀ ਬਹੁਤ ਸਾਰੇ ਕਿਸਾਨ ਵੀਰ ਹੈ ਜੋ ਸਾਡੇ ਕਣਕ ਝੋਨੇ ਦੇ ਚੱਕਰ 'ਚ ਫਸੇ ਹੋਏ ਆ। ਅਤੇ ਵੈਸੇ ਕੋਈ ਨਵੀਂ ਗੱਲ ਨਹੀਂ ਹੈ ਕਿ ਸਾਡੇ ਕਿਸਾਨ ਵੀਰ ਪਹਿਲਾਂ ਤੋਂ ਵੀ ਆਪਾਂ ਜੇ ਗੱਲ ਕਰੀਏ, ਜਦੋਂ ਖੇਤੀਬਾੜੀ ਸਟਾਰਟ ਹੋਏ ਸੀ ਉਦੋਂ ਵੀ ਬੜੀਆਂ ਵੱਖ-ਵੱਖ ਕੰਮ ਕਰਦੇ ਸੀ, ਜਿਵੇਂ ਕੋਈ ਉਹਨਾਂ ਨੂੰ ਕੋਈ ਪਸ਼ੂ ਵੀ ਰੱਖਦੇ ਸੀ, ਮੁਰਗੀ ਪਾਲਣ ਵੀ ਕਰਦੇ ਸੀ ਅਤੇ ਸਬਜ਼ੀਆਂ ਵੀ ਲਗਾਉਂਦੇ ਸੀ, ਬਾਗਬਾਨੀ ਵੀ ਕਰਦੇ ਸੀ। ਬਟ ਉਦੋਂ ਉਹ ਕਿਸਾਨ ਵੀਰ ਇੱਕ ਸ਼ੌਂਕ ਦੇ ਤੌਰ 'ਤੇ ਲਗਾਉਂਦੇ ਸੀ। ਬਟ ਹੁਣ ਸਾਨੂੰ ਹੈ ਜਿਹੜਾ ਇਹ ਅੱਜ ਦੇ ਸਮੇਂ ਨੂੰ ਦੇਖਦੇ ਹੋਏ, ਅੱਜ ਦਾ ਜਿਵੇਂ ਸਾਡਾ ਪਾਣੀ ਦਾ ਪੱਧਰ ਆ ਉਹ ਵੀ ਸਾਡਾ ਥੱਲੇ ਜਾ ਰਿਹਾ, ਉਹਨੂੰ ਦੇਖਦੇ ਹੁਣ ਸਾਡੀ ਇਹ ਜਿਹੜੀ ਖੇਤੀਬਾੜੀ ਦੇ ਵਿੱਚ ਫਸਲੀ ਵਿਭਿੰਨਤਾ ਹੈ ਇਹ ਸਾਡੀ ਜ਼ਰੂਰੀ ਹੋ ਗਈ ਹੈ। ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੀ ਸਬਜ਼ੀਆਂ ਤੋਂ ਅਸੀਂ ਤਿੰਨ ਚਾਰ ਫਸਲਾਂ ਵੀ ਲੈ ਸਕਦੇ ਹਾਂ। ਇਹਦੇ ਵਿੱਚ ਸਬਜ਼ੀਆਂ ਦੇ ਵਿੱਚ ਕੁਝ ਕਿਸਮਾਂ ਇਹੋ ਜਿਹੀਆਂ ਵੀ ਹੈ ਕਿ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਘੱਟ ਸਮੇਂ 'ਚ ਪੱਕਣ ਵਾਲੀਆਂ, ਜਿਵੇਂ ਕਿ ਆਪਾਂ ਸੱਠੀ ਕਿਸਮਾਂ ਵੀ ਕਹਿ ਦਿੰਦੇ ਹਾਂ ਜਿਹੜੀਆਂ ਜਲਦੀ ਤਿਆਰ ਹੋ ਜਾਂਦੀਆਂ। ਸੋ ਉਧਰਲੇ ਪਾਸੇ ਸਾਨੂੰ ਆ ਜੋ ਆਉਣਾ ਚਾਹੀਦਾ। ਇਹਦੇ ਨਾਲ ਸਾਨੂੰ ਕੁਝ ਕਿਸਾਨ ਵੀਰ ਅੱਜ ਸੰਗ ਮੰਨਦੇ ਨੇ ਖੁਦ ਮੰਡੀਕਰਨ ਕਰਨ ਤੋਂ। ਸੋ ਜਿਵੇਂ ਮੈਂ ਖੁਦ ਮੰਡੀਕਰਨ ਤੋਂ ਪਹਿਲਾਂ ਗੱਲ ਕਰਾਂਗਾ ਇਹਦੀ ਗ੍ਰੇਡਿੰਗ ਅਤੇ ਪੈਕਿੰਗ। ਗ੍ਰੇਡਿੰਗ ਅਤੇ ਪੈਕਿੰਗ ਦੇ ਵੱਲ ਕਿਸਾਨ ਵੀਰ ਨੂੰ ਬਹੁਤ ਹੀ ਜ਼ਰੂਰੀ ਹੈ ਇਸ ਦੇ ਬਾਰੇ ਧਿਆਨ ਦੇਣਾ। ਫਸਲ ਤਿਆਰ ਕਰ ਲੈਣੀ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਸਾਡੇ ਕਿਸਾਨ ਵੀਰ ਆ ਝਾੜ ਦੇ ਵਿੱਚ ਹਨੇਰੀ ਲਿਆ ਦਿੰਦੇ ਨੇ ਅਤੇ ਕਹਿ ਦਿੰਦੇ ਨੇ, ਇੱਕ ਕਿਸਾਨ ਵੀਰ ਕਹਿੰਦੇ ਨੇ ਕਿ ਜੀ ਆਪਾਂ ਇਹ ਜਿਹੜੀ ਇਹ ਸਬਜ਼ੀ ਆ ਮੰਡੀ ਸਿੱਟਣ ਚੱਲੇ ਹਾਂ। ਕਿਸਾਨ ਵੀਰੋ, ਮੰਡੀ ਸਬਜ਼ੀ ਸਿੱਟਣ ਨਹੀਂ ਜਾਣੀ ਆ, ਮੰਡੀ ਸਬਜ਼ੀ ਵੇਚਣ ਜਾਣੀ ਆ ਅਤੇ ਤੁਹਾਡੀ ਸਬਜ਼ੀ ਇੱਦਾਂ ਵਿਕਣੀ ਨਹੀਂ ਹੈ। ਜੇ ਤੁਸੀਂ ਟਰਾਲੀ ਦੇ ਵਿੱਚ ਕਣਕ ਝੋਨੇ ਦੇ ਤਰ੍ਹਾਂ ਭਰ ਕੇ ਲੈ ਕੇ ਜਾਓਗੇ, ਇਹ ਉੱਥੇ ਵਧੀਆ ਤਰੀਕੇ ਨਾਲ ਦਿਖਣੀ ਵੀ ਚਾਹੀਦੀ ਹੈ, ਗ੍ਰੇਡਿੰਗ ਤੁਹਾਡੀ ਵਧੀਆ ਹੋਣੀ ਚਾਹੀਦੀ ਆ। ਇਹ ਤੁਸੀਂ ਤੜਾਈ ਦੇ ਵਿੱਚ ਵੀ ਕਿਸਾਨ ਵੀਰ ਗਲਤੀ ਕਰਦੇ ਨੇ। ਤੜਾਈ ਹੈ ਜਿਹੜੀ ਇਹਦੀ ਸ਼ਾਮ ਨੂੰ, ਜਿਵੇਂ ਹੁਣ ਤੁਸੀਂ ਦੇਖਿਆ ਮੈਂ ਗਰਮੀ ਦੀ ਗੱਲ ਹੀ ਕਰ ਰਿਹਾ ਕਿ ਕਿੰਨੀ ਜ਼ਿਆਦਾ ਗਰਮੀ ਇਸ ਵਾਰ ਇਸ ਸੀਜ਼ਨ ਦੇ ਵਿੱਚ ਗਰਮੀ ਹੈ ਜਿਹੜੀ ਐਡਵਾਂਸ ਵੀ ਹੋਣ ਲੱਗ ਗਈ ਆ, ਤਾਂ ਸਬਜ਼ੀਆਂ ਦੀ ਤੜਾਈ ਹੈ ਜਿਹੜੀ ਤੁਸੀਂ ਦੁਪਹਿਰ ਨਿਕਲਣ ਤੋਂ ਬਾਅਦ ਹੀ ਕਰਨੀ ਚਾਹੀਦੀ ਹੈ। ਸਬਜ਼ੀਆਂ ਦੀ ਤੜਾਈ ਜਿਹੜੀ ਆ ਤੁਹਾਡੀ ਸ਼ਾਮ ਨੂੰ ਤੁਸੀਂ ਤਿੰਨ ਚਾਰ ਵਜੇ ਤੋਂ ਬਾਅਦ ਕਰੋ। ਤੜਾਈ ਕਰਨ ਤੋਂ ਬਾਅਦ ਤੁਸੀਂ ਇਹਨੂੰ ਛਾਂ ਦੇ ਵਿੱਚ ਸਬਜ਼ੀ ਨੂੰ ਰੱਖੋ, ਕਿਉਂਕਿ ਇਹਦੀ ਇੱਕ ਫੀਲਡ ਹੀਟ ਹੁੰਦੀ ਹੈ ਜਿਹੜੀ ਕਿ ਸਬਜ਼ੀ ਖੁਦ ਹੀ ਇੱਕ ਗਰਮੀ ਛੱਡਦੀ ਹੈ। ਉਹ ਤੁਸੀਂ ਕਿਤੇ ਛਾਵੀਂ ਜਗ੍ਹਾ 'ਤੇ ਰੱਖ ਕੇ ਥੋੜ੍ਹਾ ਪੱਖਾ ਚਲਾ ਦਿਓ ਤਾਂ ਕਿ ਇਹਦੀ ਹੀਟ ਆ ਜਿਹੜੀ ਤੇ ਨਿਕਲ ਜਾਵੇ। ਉਸ ਤੋਂ ਬਾਅਦ ਤੁਸੀਂ ਕਰੇਟਾਂ ਦੇ ਵਿੱਚ ਪੈਕ ਕਰਨੀ ਆ, ਜਾਂ ਤੁਸੀਂ ਗੱਟਿਆਂ ਦੇ ਵਿੱਚ ਪੈਕ ਕਰਨੀ ਆ, ਜਾਂ ਤੁਸੀਂ ਲਿਫਾਫਿਆਂ ਦੇ ਵਿੱਚ ਪੈਕ ਕਰਨੀ ਆ। ਇਹ ਤੁਸੀਂ ਸ਼ਾਮ ਨੂੰ ਪੈਕ ਕਰੋ ਅਤੇ ਸੁਬਾਹ ਤੁਹਾਡੀ ਆ ਜਦੋਂ ਤੁਸੀਂ ਅਰਲੀ ਮੋਰਨਿੰਗ ਆਪਣੀ ਸਬਜ਼ੀ ਲੈ ਕੇ ਜਾਣੀ ਆ ਚਾਰ ਪੰਜ ਵਜੇ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਇਸ ਨੂੰ ਤੁਸੀਂ ਫਿਰ ਆਪਣੀ ਮੰਡੀ ਦੇ ਵਿੱਚ ਇਸ ਨੂੰ ਪਹੁੰਚਾ ਦਿਓ। ਅਤੇ ਉਸ ਤੋਂ ਬਾਅਦ ਕਿਸਾਨ ਵੀਰ ਜਿਵੇਂ ਸਬਜ਼ੀਆਂ ਸਿੱਟਣ ਦੀ ਗੱਲ ਕੀਤੀ ਆ, ਸਬਜ਼ੀ ਸਿੱਟ ਕੇ ਨਹੀਂ ਆਉਣੀ ਆ, ਤੁਸੀਂ ਇਹਦੀ ਸੰਗ ਨਹੀਂ ਹੈ, ਤੁਸੀਂ ਖੁਦ ਮੰਡੀਕਰਨ ਦੇ ਵਿੱਚ ਅੱਗੇ ਆਓ। ਖੁਦ ਮੰਡੀਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਹੈ। ਤੁਸੀਂ ਇੰਨੀ ਤਿਆਰ ਕਰਦੇ ਹੋ, ਇਹਦੇ ਵਿੱਚ ਜਿਹੜੇ ਵਿਚਾਲੇ ਕੋਈ ਬੰਦੇ ਹੁੰਦੇ ਨੇ ਦਲਾਲ, ਉਹ ਬਹੁਤ ਸਾਰਾ ਪੈਸਾ ਕਮਾ ਜਾਂਦੇ ਹੈਗੇ ਆ ਸਿਰਫ ਵੇਚਣ ਵੇਚਣ ਤੋਂ ਹੀ। ਅਤੇ ਕਿਸਾਨ ਵੀਰ ਤਿਆਰ ਕਰਨ ਦੇ ਵਿੱਚ ਦੋ ਚਾਰ ਛੇ ਮਹੀਨੇ ਲਾਉਂਦਾ ਅਤੇ ਉਹਨੂੰ ਜਿਹੜਾ ਚੰਗਾ ਮੁੱਲ ਨਹੀਂ ਮਿਲਦਾ। ਅਤੇ ਤੁਹਾਨੂੰ ਖੁਦ ਮੰਡੀਕਰਨ ਦੇ ਵਿੱਚ ਅੱਗੇ ਆਉਣਾ ਚਾਹੀਦਾ ਹੈਗਾ। ਕੋਈ ਔਖਾ ਕੰਮ ਨਹੀਂ ਹੈ, ਕੋਈ ਸੰਗ ਵਾਲਾ ਕੰਮ ਨਹੀਂ ਹੈ। ਤੁਸੀਂ ਬਾਜ਼ਾਰ ਦੇ ਵਿੱਚ ਗ੍ਰਾਹਕ ਖੁਦ ਵੀ ਲੱਭ ਸਕਦੇ ਹੋ। ਜੇ ਤੁਹਾਡੀ ਥੋੜ੍ਹੀ ਸਬਜ਼ੀ ਹੈ ਫਿਰ ਤਾਂ ਕੋਈ ਵੇਚਣੀ ਔਖੀ ਨਹੀਂ ਹੈ। ਨਹੀਂ ਤੁਸੀਂ ਜੇ ਜ਼ਿਆਦਾ ਵੀ ਹੋ ਗਈ ਆ ਤਾਂ ਤੁਸੀਂ ਮੰਡੀ ਦੇ ਵਿੱਚ ਕਿਹੋ ਜਿਹੀ ਜਗ੍ਹਾ ਤੁਸੀਂ ਲੱਭ ਸਕਦੇ ਹੋ, ਆਪਣਾ ਗ੍ਰਾਹਕ ਲੱਭ ਸਕਦੇ ਹੋ, ਕਿਉਂਕਿ ਗ੍ਰਾਹਕ ਵੀ ਚਾਹੁੰਦਾ ਹੈ ਕਿ ਜੋ ਬੰਦਾ ਖੁਦ ਸਬਜ਼ੀ ਤਿਆਰ ਕਰਦਾ ਹੈ ਅਤੇ ਸਾਨੂੰ ਫਰੈਸ਼ ਸਬਜ਼ੀ ਹੈ ਜਿਹੜੀ ਸਾਨੂੰ ਫਾਰਮ ਤੋਂ ਸਿੱਧੀ ਸਾਡੇ ਘਰ ਦੇ ਵਿੱਚ ਪਹੁੰਚ ਜਾਵੇ। ਤਾਂ ਖੁਦ ਮੰਡੀਕਰਨ ਦੇ ਵਿੱਚ ਜਿਹੜਾ ਤੁਹਾਨੂੰ ਚੰਗਾ ਇਸ ਦਾ ਜਿਹੜਾ ਰੇਟ ਮਿਲ ਜਾਂਦਾ ਅਤੇ ਇਹਦੇ ਨਾਲ ਜਿਹੜਾ ਤੁਸੀਂ ਚੰਗਾ ਮੁਨਾਫਾ ਸਬਜ਼ੀਆਂ ਦੀ ਖੇਤੀ ਤੋਂ ਲੈ ਸਕਦੇ ਨੇ।
ਕਣਕ ਝੋਨੇ ਦੇ ਵਿੱਚ ਅਸੀਂ ਛੇ ਮਹੀਨੇ ਫਸਲ ਦੇ ਉੱਤੇ ਨਿਰਭਰ ਹੋ ਗਏ ਹਾਂ ਅਤੇ ਸਬਜ਼ੀਆਂ ਦੇ ਨਾਲ ਸਾਨੂੰ ਡੇਲੀ ਪਰ ਡੇਲੀ ਆਮਦਨ ਆਉਣੀ ਸ਼ੁਰੂ ਹੋ ਗਈ ਆ। ਇਸ ਦੇ ਨਾਲ ਇੱਕ ਤਾਂ ਅਸੀਂ ਆੜ੍ਹਤ ਤੋਂ ਬਚ ਗਏ ਹਾਂ, ਇੱਕ ਸਾਨੂੰ ਪ੍ਰੋਫਿਟ ਜਿੰਨਾ ਅਸੀਂ ਦਸ ਏਕੜ ਦੇ ਵਿੱਚੋਂ ਕਣਕ ਝੋਨੇ ਦੇ ਵਿੱਚੋਂ ਲੈ ਰਹੇ ਹਾਂ, ਓਨਾ ਦੋ ਏਕੜ ਦੇ ਵਿੱਚੋਂ ਸਬਜ਼ੀਆਂ ਦੇ ਵਿੱਚੋਂ ਲੈ ਰਹੇ ਹਾਂ। ਫਿਊਚਰ ਦੇ ਵਿੱਚ ਸਰ ਅਸੀਂ ਅਗਲੇ ਸਾਲ ਦਸ ਏਕੜ ਦੇ ਵਿੱਚ ਸਬਜ਼ੀ ਦੀ ਖੇਤੀ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ ਕੱਦੂ ਜਾਤੀ ਦੀਆਂ ਮੰਨ ਲਓ ਖੀਰਾ, ਕੱਦੂ, ਹਲਵਾ, ਪੇਠਾ, ਘੀਆ ਤੋਰੀ, ਇਹ ਸਾਰੀਆਂ ਫਸਲਾਂ ਅਸੀਂ ਮੁੱਖ ਰੱਖ ਕੇ ਨਾਲ ਆਲੂ ਵੀ, ਆਲੂ ਦੀ ਖੇਤੀ ਵੀ ਕੀਤੀ ਜਾਵੇਗੀ। ਅਸੀਂ ਤਾਂ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ ਸਬਜ਼ੀਆਂ ਦੀ ਕਾਸ਼ਤ ਦੇ ਵਿੱਚ ਆਇਆ ਜਾਵੇ, ਇਹਨਾਂ ਦਾ ਸਬਜ਼ੀਆਂ ਦਾ ਢੁਕਵਾਂ ਮੰਡੀਕਰਨ ਕੀਤਾ ਜਾਵੇ ਅਤੇ ਜਿਸ ਦੇ ਨਾਲ ਕਿਸਾਨ ਸਬਜ਼ੀਆਂ ਵੇਚਣ ਦੇ ਵਿੱਚ ਮੁਸ਼ਕਲ ਨਾ ਆਵੇ। ਸਰ ਅਸੀਂ ਤਾਂ ਇਹੋ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਪਰੇਆਂ ਦੀ ਦੁਰਵਰਤੋਂ ਆਪਾਂ ਕਰਦੇ ਹਾਂ, ਇਹਦੇ ਨਾਲ ਵੀ ਜ਼ਿਆਦਾ ਸੁੰਡੀ ਆਉਣ ਦੀ ਸੰਭਾਵਨਾ ਰਹਿੰਦੀ, ਕਿਉਂਕਿ ਮਿੱਤਰ ਕੀੜੇ ਨਾਲ ਮਰ ਜਾਂਦੇ ਨੇ। ਅਗਰ ਜੇ ਮਿੱਤਰ ਕੀੜੇ ਆਪਣੇ ਵਿੱਚ ਰਹਿਣਗੇ ਅਤੇ ਉਹ ਆਪਣੇ ਆਪ ਵੀ ਕੰਟਰੋਲ ਕਰਦੇ ਨੇ ਬਿਮਾਰੀ ਉੱਤੇ, ਇਸ ਦੇ ਕਰਕੇ ਸਪਰੇਆਂ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ।
ਮੈਂ ਨੌਜਵਾਨ ਪੀੜ੍ਹੀ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਸਬਜ਼ੀ ਦੀ ਕਾਸ਼ਤ ਕੀਤੀ ਜਾਵੇ ਅਤੇ ਨਸ਼ਿਆਂ ਤੋਂ ਬਚਿਆ ਜਾਵੇ। ਇਸ ਦੇ ਵਿੱਚ ਆਮਦਨ ਵੀ ਆ ਅਤੇ ਘਰ ਦਾ ਗੁਜ਼ਾਰਾ, ਜੇ ਕੋਈ ਆਖੇ ਮੇਰੇ ਕੋਲ ਦੋ ਕਿੱਲੇ ਜ਼ਮੀਨ ਆ, ਬਹੁਤ ਵਧੀਆ ਚੱਲਦਾ ਸਰ। ਇਹਦੇ ਵਿੱਚ ਇਹ ਨਹੀਂ ਆ ਵੀ ਕੋਈ ਭੁੱਖਾ ਮਰ ਜਾਊਗਾ। ਅਸੀਂ ਦੋ ਏਕੜ ਦੇ ਵਿੱਚੋਂ ਦਸ ਏਕੜ ਦਾ ਮੁਨਾਫਾ ਕੱਢਣਾ ਆ।
ਅੱਜ ਕੱਲ੍ਹ ਅਸੀਂ ਪੋਲੀ ਹਾਊਸ ਵਿੱਚ ਜਿਹੜੀਆਂ ਫਸਲਾਂ ਬੀਜੀਆਂ ਜਾ ਚੁੱਕੀਆਂ ਹਨ, ਉਹਨਾਂ ਬਾਰੇ ਆਪ ਨੂੰ ਜਾਣਕਾਰੀ ਦੇਵਾਂਗੇ। ਮੁੱਖ ਤੌਰ 'ਤੇ ਜਿਹੜਾ ਸਬਜ਼ੀਆਂ ਵਿੱਚ ਸ਼ਿਮਲਾ ਮਿਰਚ ਹੀ ਇੱਕ ਐਸੀ ਫਸਲ ਆ ਜਿਹੜੀ ਬਹੁਤ ਸਫਲਤਾਪੂਰਵਕ ਚੱਲ ਰਹੀ ਹੈ। ਇਹਦੇ ਵਿੱਚ ਜਿਹੜੀ ਆਪਣੀ ਵੈਰਾਈਟੀ ਆ, ਉਹਨੂੰ ਅਸੀਂ ਹਰੀ ਦੇ ਤੌਰ 'ਤੇ ਵਰਤਦੇ ਹਾਂ। ਜਿਹੜੀ ਆਪਣੀ ਆ ਬਚਾਟਾ ਵੈਰਾਈਟੀ ਆ, ਉਹਨੂੰ ਅਸੀਂ ਪੀਲੀ, ਜਿਹੜੀ ਪੀਲੀ ਕਰਕੇ ਵੇਚਦੇ ਹਾਂ, ਅਤੇ ਇੰਸਪੀਰੇਸ਼ਨ ਵੈਰਾਈਟੀ ਜਿਹੜੀ ਉਹ ਲਾਲ ਸ਼ਿਮਲਾ ਮਿਰਚ ਤੌਰ 'ਤੇ ਵੇਚਦੇ ਹਾਂ। ਇਹ ਇਹ ਜਿਹੜੀ ਸ਼ਿਮਲਾ ਮਿਰਚ ਦਾ ਜਿਹੜਾ ਢੁਕਵਾਂ ਬੀਜਣ ਦਾ, ਪਨੀਰੀ ਪਾਉਣ ਦਾ ਸਮਾਂ ਹੈਗਾ, ਸਤੰਬਰ ਵਿੱਚ ਟਰਾਂਸਪਲਾਂਟ ਕਰ ਦਿੰਦੇ ਹਾਂ, ਅਕਤੂਬਰ ਵਿੱਚ ਵੀ ਟਰਾਂਸਪਲਾਂਟ ਹੋ ਸਕਦੀ ਆ। ਇਸ ਤੋਂ ਬਾਅਦ ਇਹ ਜਿਹੜੀ ਆ ਪੱਕਣੀ ਸ਼ੁਰੂ ਹੋ ਜਾਂਦੀ ਆ, ਲਾ ਲਾਲ, ਹਰੀ, ਪੀਲੀ, ਜਿਸ ਡਿਮਾਂਡ ਦੀ ਡਿਮਾਂਡ ਦੇ ਹਿਸਾਬ ਨਾਲ ਇਹਨੂੰ ਅਸੀਂ ਮਾਰਕੀਟ ਵਿੱਚ ਵੇਚ ਸਕਦੇ ਹਾਂ। ਇਸ ਤਰ੍ਹਾਂ ਖੀਰੇ ਦੀਆਂ ਵੀ ਦੋ ਫਸਲਾਂ, ਮਲਟੀ ਸਟਾਰ ਰਿਜ਼ਕਵਾਨ ਵੈਰਾਈਟੀ, ਰਿਜ਼ਕਵਾਨ ਕੰਪਨੀ ਦੀ ਮਲਟੀ ਸਟਾਰ ਆ, ਹੋਰ ਵੀ ਤਾਈਵਾਨ, ਇਜ਼ਰਾਈਲ, ਵੱਖਰੇ ਵੱਖਰੇ ਦੇਸ਼ਾਂ ਦੀਆਂ ਵੈਰਾਈਟੀਆਂ ਮਾਰਕੀਟ 'ਚ ਉਪਲਬਧ ਆ। ਉਹ ਆਪਣੀ ਚੁਆਇਸ ਦੇ ਹਿਸਾਬ ਨਾਲ ਤੁਸੀਂ ਆਪਣੇ ਬਾਗਬਾਨੀ ਵਿਕਾਸ ਅਫਸਰ ਜਿਹੜਾ ਤੁਹਾਡੇ ਇਲਾਕੇ ਦਾ ਜਾਂ ਸੈਂਟਰ ਆਫ ਐਕਸਲੈਂਸ ਕਰਤਾਰਪੁਰ ਵਿਖੇ, ਉਹਨਾਂ ਨਾਲ ਸੰਪਰਕ ਕਰਕੇ ਲਗਾ ਲਗਾ ਸਕਦੇ ਹਾਂ। ਇਹ ਇਸ ਤੋਂ ਇਲਾਵਾ ਪੋਲੀ ਹਾਊਸ ਵਿੱਚ ਉੱਲੀਆਂ ਹੁੰਦੀਆਂ, ਉਹਨਾਂ ਨੂੰ ਖਤਮ ਕਰਨਾ ਹੁੰਦਾ ਜਾਂ ਜਿਹੜੇ ਕੀੜੇ ਮਕੌੜੇ ਆ ਉਹਨਾਂ ਨੂੰ ਖਤਮ ਕਰਨਾ ਹੁੰਦਾ ਆ। ਉਹਦੇ ਨਾਲ ਆਪਾਂ ਉਹਦੀ ਬਹਾਈ ਕਰਨੀ ਆ, ਗੁ ਗੁੱਡਣਾ ਆ, ਪਾਣੀ ਲਾਉਣਾ ਆ। ਪਾਣੀ ਲਾਉਣ ਤੋਂ ਬਾਅਦ ਫਿਰ ਉਹਦੀ ਬਹਾਈ ਕਰਨੀ ਆ। ਉਹਦੇ ਨਾਲ ਸਾਡੀਆਂ ਜਿਹੜੀਆਂ ਉੱਲੀਆਂ ਆ, ਉਹ ਉੱਲੀਆਂ ਅਤੇ ਕੀੜੇ ਮਕੌੜੇ ਮਰ ਜਾਂਦੇ ਆ। ਕਈ ਵਾਰੀ ਅਸੀਂ ਇਸ ਸਮੇਂ ਵਿੱਚ ਪੈਚ ਅਪ ਕਰਨ ਵਾਸਤੇ ਧਨੀਆ ਧਨੀਆ ਵੀ ਬੀਜ ਸਕਦੇ ਹਾਂ। ਇਹ ਵੀ ਇੱਕ ਸਾਡਾ ਦੋ ਖੀ ਖੀਰੇ ਅਤੇ ਸ਼ਿਮਲਾ ਮਿਰਚ ਲਾਉਣ ਦੇ ਸਮੇਂ ਦੇ ਵਿੱਚ ਜਿਹੜੀ ਆਪਾਂ ਸਮਾਂ ਹੁੰਦਾ, ਉਹਦੇ ਵਿੱਚ ਆਪਾਂ ਧਨੀਆ ਲਗਾ ਸਕਦੇ ਹਾਂ। ਇਸ ਤੋਂ ਇਲਾਵਾ ਹੁਣ ਆਪਾਂ ਜਿਹੜੀ ਮਿਰਚਾਂ ਦੀ ਟਰਾਂਸਪਲਾਂਟ, ਮਿਰਚਾਂ ਵੀ ਬੀਜ ਦਿੱਤੀਆਂ ਆ, ਬੈਂਗਣ ਵੀ ਬੀਜ ਦਿੱਤੇ ਗਏ ਆ। ਇਹਨਾਂ ਨੂੰ ਇੱਕ ਖਿਆਲ ਰੱਖਣਾ ਹੈ ਕਿ ਇਹ ਜਿਹੜੀਆਂ ਚੀਜ਼ਾਂ ਆਪਾਂ ਵੱਟਾਂ 'ਤੇ ਹੀ ਲਾਈਆਂ ਜਾਣ, ਫਲੈਟ ਸੋਇੰਗ ਨਾ ਕੀਤੀ ਜਾਵੇ, ਕਿਉਂਕਿ ਜੇ ਆਪਾਂ ਇਹਨਾਂ ਨੂੰ ਫਲੈਟ ਸੋਇੰਗ ਕਰਾਂਗੇ ਤਾਂ ਜਦੋਂ ਬਰਸਾਤਾਂ ਦਾ ਮੌਸਮ ਆਉਂਦਾ ਆ, ਜ਼ਿਆਦਾ ਮੀਂਹ ਕਾਰਨ ਇਹ ਇਹ ਪਾਣੀ 'ਚ ਡੁੱਬਣ ਦਾ ਖਤਰਾ ਰਹਿੰਦਾ ਆ। ਇਹਨਾਂ 'ਤੇ ਇੱਕ ਬਿਲਟ ਬਿਲਟ ਨਾਮ ਦੀ ਬਿਮਾਰੀ ਲੱਗਦੀ ਆ। ਉਹਦੇ ਨਾਲ ਜਿਹੜਾ ਸਾਡਾ ਬੂਟਾ ਸੁੱਕਣ ਲੱਗ ਪੈਂਦਾ ਆ ਅਤੇ ਸਾਡੇ 'ਚ ਝਾੜ 'ਚ ਕਾਫੀ ਕਮੀ ਆਉਂਦੀ ਆ। ਆਪਾਂ ਨੂੰ ਜਿਹੜੀਆਂ ਸਬਜ਼ੀਆਂ ਬੀਜਣ ਵੇਲੇ ਇੱਕ ਖਿਆਲ ਰੱਖਣਾ ਚਾਹੀਦਾ ਕਿ ਖੇਤ ਨੀਵੇਂ ਨਹੀਂ ਹੋਣੇ ਚਾਹੀਦੇ। ਹਮੇਸ਼ਾ ਉੱਚੇ ਖੇਤ ਦੀ ਜਿਹਦੀ ਚੰਗੀ ਤਰ੍ਹਾਂ ਡਰੇਨੇਜ ਹੁੰਦੀ ਹੈ, ਪਾਣੀ ਨਾ ਖੜ੍ਹੇ, ਪਾਣੀ ਇੱਕ ਪਾਸੇ ਨੂੰ ਨਿਕਲ ਜਾਵੇ, ਉਹ ਉਹ ਉਹੋ ਜਿਹੇ ਖੇਤ ਦੀ ਸਿਲੈਕਸ਼ਨ ਕਰਨੀ ਚਾਹੀਦੀ ਆ।
ਮੇਰਾ ਸਾਰੇ ਕਿਸਾਨ ਵੀਰਾਂ ਨੂੰ ਇੱਕ ਸੰਦੇਸ਼ ਹੈ ਕਿ ਬਹੁਤ ਹੀ ਘੱਟ ਜਾਂ ਜ਼ਰੂਰਤ ਪੈਣ ਤੋਂ ਹੀ ਤੁਹਾਨੂੰ ਜਿਹੜੀ ਹੈ ਕੀਟਨਾਸ਼ਕਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਦੇਖੋ ਆਪਾਂ ਇਹਦੇ ਨਾਲ ਜਿਹੜਾ ਆਪਣਾ ਵਾਤਾਵਰਣ ਵੀ ਹੈ, ਜਿਹੜਾ ਪੰਜਾਬ ਦਾ ਵਾਤਾਵਰਣ ਵੀ ਜਿਹੜਾ ਬਹੁਤ ਪ੍ਰਦੂਸ਼ਿਤ ਹੋ ਰਿਹਾ। ਇਹਦਾ ਡਾਇਰੈਕਟ ਹੈ ਜਿਹੜਾ ਸਾਡੀ ਸਿਹਤ ਦੇ ਉੱਤੇ ਅਸਰ ਹੈ। ਚਾਹੇ ਉਹ ਅਸੀਂ ਖੁਦ ਅਸੀਂ ਆਪਣੀਆਂ ਖੁਦ ਖਾਣ ਲਈ ਸਬਜ਼ੀਆਂ ਦੀ ਗੱਲ ਕਰੀਏ, ਉਹਦੇ ਵਿੱਚ ਤਾਂ ਮੈਂ ਕੋਸ਼ਿਸ਼ ਕਰਦਾ ਕਿ ਬਿਲਕੁਲ ਨਾ ਵਰਤੋ। ਬਹੁਤ ਸਾਰੇ ਇੱਕ ਦੇਸੀ ਤਰੀਕੇ ਹੈਗੇ ਆ ਜਿਸ ਦੇ ਨਾਲ ਅਸੀਂ ਸੁੰਡੀ ਨੂੰ ਕੰਟਰੋਲ ਕਰ ਸਕਦੇ ਹਾਂ, ਅਤੇ ਜਿਹੜੇ ਕਿਸਾਨ ਵੀਰ ਸਬਜ਼ੀਆਂ ਵੇਚਣ ਦੀ ਵੀ ਗੱਲ ਕਰਦੇ ਆ, ਉਹ ਵੀ ਕੋਸ਼ਿਸ਼ ਕਰਨ ਕਿ ਸਬਜ਼ੀਆਂ ਦੀ ਜਿਹੜੀ ਆ ਜ਼ਹਿਰਾਂ ਦੀ ਵਰਤੋਂ ਨਾ ਹੀ ਹੋਵੇ। ਅਤੇ ਇਹਦੇ ਵਿੱਚ ਜਿਵੇਂ ਮੈਂ ਗੱਲ ਕੀਤੀ ਸੀਗੀ ਕਿ ਤੁਹਾਨੂੰ ਮੈਂ ਗਰਮੀਆਂ ਦੀ ਸਬਜ਼ੀਆਂ ਕੱਦੂ ਕੀ ਕਰੇਲਿਆਂ ਦੀ ਗੱਲ ਕੀਤੀ ਕਿ ਇਹਦੇ ਵਿੱਚ ਜਿਹੜੇ ਇੱਕ ਫਰੂਟ ਫਲਾਈ ਵਾਸਤੇ ਇੱਕ ਟਰੈਪ ਲਾਏ ਜਾਂਦੇ ਨੇ, ਉਹਦੇ ਨਾਲ ਤੁਹਾਡੀ ਹੈ ਜਿਹੜੀ ਫਲ ਦੀ ਮੱਖੀ ਦੇ ਨਾਲ ਜਿਹੜੀ ਇੱਕ ਤੁਹਾਡੇ ਸੁੰਡ ਪੈਦਾ ਹੋ ਜਾਂਦੇ ਨੇ, ਉਸ ਤੋਂ ਬਚਤ ਹੁੰਦੀ ਹੈ। ਅਤੇ ਅਸੀਂ ਕੋਸ਼ਿਸ਼ ਕਰੀਏ ਕਿ ਔਰਗੈਨਿਕ ਸਬਜ਼ੀਆਂ ਵੱਲ ਜਾਈਏ, ਬਟ ਔਰਗੈਨਿਕ ਸਬਜ਼ੀਆਂ ਵੱਲ ਵੀ ਹੈ ਜਿਹੜਾ ਜਾਣ ਦਾ ਤਰੀਕਾ ਇਹ ਹੈ ਕਿ ਤੁਹਾਨੂੰ ਜਿਹੜਾ ਖੇਤ ਦੇ ਵਿੱਚ ਲਗਾਤਾਰ ਦੌਰਾ ਕਰਨਾ ਚਾਹੀਦਾ ਕਿ ਜੇ ਸਾਡੇ ਖੇਤ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ ਫੈਲ ਗਈ, ਫਿਰ ਤੁਹਾਨੂੰ ਔਰਗੈਨਿਕ ਤਰੀਕੇ ਨਾਲ ਥੋੜ੍ਹਾ ਕੰਟਰੋਲ ਕਰਨਾ ਔਖਾ ਜਾਂਦਾ। ਵੀ ਜੇ ਅਸੀਂ ਖੇਤ ਦੇ ਵਿੱਚ ਰੈਗੂਲਰ ਤਰੀਕੇ 'ਤੇ ਹੀ ਅਸੀਂ ਦੌਰਾ ਰੱਖੀਏ ਅਤੇ ਸਾਨੂੰ ਪਤਾ ਲੱਗਦਾ ਕਿ ਸਾਡੇ ਖੇਤ ਦੇ ਵਿੱਚ ਆਹ ਸੁੰਡੀ ਸਾਨੂੰ ਦਿਖ ਰਹੀ ਹੈ, ਚਿੱਟਾ ਮੱਛਰ ਸਾਨੂੰ ਦਿਖ ਰਿਹਾ, ਕੋਈ ਤੇਲਾ ਦਿਖ ਰਿਹਾ, ਤਾਂ ਉਹਨੂੰ ਤੁਸੀਂ ਸ਼ੁਰੂਆਤੀ ਤੌਰ 'ਤੇ ਹੀ ਕਿਸੇ ਔਰਗੈਨਿਕ ਤਰੀਕੇ ਦੇ ਨਾਲ ਜਿਹੜਾ ਉਹਨੂੰ ਤੁਸੀਂ ਖਤਮ ਕਰ ਸਕਦੇ ਹੋ। ਜਾਂ ਤੁਸੀਂ ਅੱਜ ਕੱਲ੍ਹ ਜੇ ਆਪਾਂ ਕੀਟਨਾਸ਼ਕਾਂ ਦੀ ਵੀ ਗੱਲ ਕਰੀਏ ਤਾਂ ਇੱਕ ਗ੍ਰੀਨ ਕੈਮਿਸਟਰੀ ਜਿਹਨੂੰ ਕਹਿ ਦਿੰਦੇ ਆ, ਜਿਹਦੇ ਉੱਤੇ ਹਰਾ ਨਿਸ਼ਾਨ ਲੱਗਿਆ ਹੁੰਦਾ, ਉਹਦੇ ਨਾਲ ਕੀ ਹੁੰਦਾ, ਸਾਡਾ ਜਿਹੜਾ ਜ਼ਿਆਦਾ ਨੁਕਸਾਨ ਸਾਡਾ ਫਸਲ 'ਤੇ ਸਾਡੀ ਸਿਹਤ 'ਤੇ ਨਹੀਂ ਹੁੰਦਾ। ਸੋ ਮੈਂ ਇੱਕ ਆਖਰ ਦੇ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਇਹੀ ਸੰਦੇਸ਼ ਦੇਵਾਂ ਚਾਹਾਂਗਾ ਕਿ ਸਬਜ਼ੀਆਂ ਦੀ ਕਾਸ਼ਤ ਦੇ ਉੱਤੇ ਅਜੇ ਉੱਪਰ ਆ ਜਿਹੜੀ ਬਹੁਤ ਹੀ ਘੱਟ ਕੀਟਨਾਸ਼ਕਾਂ ਦੀ ਜਾਂ ਨਾ ਹੀ ਇਸ ਦੀ ਵਰਤੋਂ ਕੀਤੀ ਜਾਵੇ ਜੀ।
ਸਬਜ਼ੀਆਂ ਦੀ ਖੇਤੀ ਕਰਨ ਲਈ ਲੇਬਰ ਦੀ ਬਹੁਤ ਲੋੜ ਪੈਂਦੀ ਹੈ, ਪਰ ਜੇਕਰ ਕਿਸਾਨ ਦਾ ਪਰਿਵਾਰ ਇਸ ਕੰਮ ਵਿੱਚ ਉਸ ਦੀ ਮਦਦ ਕਰੇ ਤਾਂ ਖੇਤੀ ਖਰਚੇ ਵੀ ਘਟਾਏ ਜਾ ਸਕਦੇ ਹਨ ਅਤੇ ਬੇਰੁਜ਼ਗਾਰੀ ਵੀ ਘੱਟ ਹੋ ਸਕਦੀ ਹੈ। ਸਬਜ਼ੀਆਂ ਦੀ ਸਫਲ ਕਾਸ਼ਤ ਲਈ ਬਾਗਬਾਨੀ ਵਿਭਾਗ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਖੇਤੀ ਵਿਗਿਆਨੀਆਂ ਨਾਲ ਰਾਬਤਾ ਕਰਨਾ ਜ਼ਰੂਰੀ ਹੈ।